ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਆਪਾਂ ਪੰਜਾਬ ਜੀਕੇ ਦੀ ਕਲਾਸ ਨੰਬਰ 19 ਲੈ ਕੇ ਆ ਚੁੱਕੇ ਹਾਂ, ਜਿਸ 'ਚ ਆਪਾਂ ਅੱਜ ਪੜਾਂਗੇ ਗੁਰੂ ਗੋਬਿੰਦ ਸਿੰਘ ਜੀ ਦੀ ਜੀਵਨੀ ਬਾਰੇ, ਉਹਨਾਂ ਦਾ ਸਿੱਖ ਇਤਿਹਾਸ ਦੇ ਵਿੱਚ ਕੀ ਕੀ ਯੋਗਦਾਨ ਰਿਹਾ, ਉਹਨਾਂ ਦਾ ਕਿਹੜਾ ਕਿਹੜਾ ਜਿਹੜਾ ਲਿਟਰੇਚਰ ਹੈ, ਜਿਹੜਾ ਕੁਐਸਚਨ ਬਣਦੇ ਨੇ ਜੀ ਜਿਸ ਤੋਂ, ਤੇ ਜਾਂ ਉਹਨਾਂ ਦੀਆਂ ਲੜਾਈਆਂ ਤੇ ਉਹਨਾਂ ਦੇ ਪਰਿਵਾਰ ਬਾਰੇ ਅੱਜ ਆਪਾਂ ਸਾਰੀ ਜਿਹੜੀ ਕੰਪਲੀਟ ਇਨਫੋਰਮੇਸ਼ਨ ਜਿਹੜੀ ਇਸ ਕਲਾਸ ਬਾਰੇ ਲੈਣੀ ਆ। ਤੇ ਜਿਹੜੇ ਆਪਣੇ ਚੈਨਲ ਤੇ ਬੱਚੇ ਨਵੇਂ ਆਏ ਨੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਜੇ ਕਿਸੇ ਨੂੰ ਇਸ ਕਲਾਸ ਦੀ PDF ਚਾਹੀਦੀ ਆ, ਵੈਸੇ ਮੈਂ ਸੁਜੈਸਟ ਕਰੂੰਗਾ ਤੁਸੀਂ ਆਪਣੇ ਨੋਟਸ ਪ੍ਰਪੇਅਰ ਕਰਿਓ, ਪਰ ਜੇ ਤੁਹਾਨੂੰ PDF ਚਾਹੀਦੀ ਹੋਈ ਤਾਂ ਤੁਸੀਂ ਜਿਹੜਾ ਆਪਣਾ ਟੈਲੀਗ੍ਰਾਮ ਦਾ ਚੈਨਲ ਆ ਉਹਨੂੰ ਜੁਆਇਨ ਕਰ ਲਿਓ, ਲਿੰਕ ਜਿਹੜਾ ਡਿਸਕ੍ਰਿਪਸ਼ਨ 'ਚ ਮਿਲ ਜੂ। ਅਦਰਵਾਈਜ਼ ਤੁਸੀਂ ਸਰਚ ਮਾਰਿਓ ਟੈਲੀਗ੍ਰਾਮ 'ਤੇ ਜਾ ਕੇ JOB POINT PUNJAB, ਤੇ ਇਸ ਤਰੀਕੇ ਦਾ ਆਈਕਨ ਹੋਊਗਾ, ਉੱਥੋਂ ਤੁਸੀਂ ਜਿਹੜਾ ਹੈਗਾ ਇਸ ਚੈਨਲ ਨੂੰ ਜੁਆਇਨ ਕਰ ਸਕਦੇ ਹੋ ਤੇ PDF ਆਪਣੀ ਪ੍ਰਿੰਟ ਕਰਵਾ ਸਕਦੇ ਹੋ। ਤੇ ਅੱਜ ਦਾ ਆਪਣਾ ਜਿਹੜਾ ਟੌਪਿਕ ਆ, ਹੁਣ ਚਲੋ ਆਪਾਂ ਇਹੀ ਸਟਾਰਟ ਕਰਦੇ ਹਾਂ। ਇਹ ਹੈਗਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਬਾਰੇ, ਠੀਕ ਹੈ। ਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਟਾਈਮ ਪੀਰੀਅਡ ਕਿੰਨਾ ਸੀਗਾ? 1675 ਤੋਂ ਲੈ ਕੇ 1708 ਈਸਵੀ ਤੱਕ, ਠੀਕ ਹੈ। 1675 ਚ ਗੁਰੂ ਤੇਗ ਬਹਾਦਰ ਜੀ ਸਿੱਖਾਂ ਦੇ ਨੌਵੇਂ ਗੁਰੂ, ਉਹਨਾਂ ਦੀ ਡੈਥ ਤੋਂ ਬਾਅਦ ਜਦੋਂ ਉਹ ਮਤਲਬ ਕਿ ਸ਼ਹੀਦ ਕਰ ਦਿੱਤੇ ਗਏ ਸੀ ਚਾਂਦਨੀ ਚੌਕ ਵਿਖੇ, ਠੀਕ ਹੈ। ਤੇ ਉਸ ਤੋਂ ਬਾਅਦ ਜਿਹੜਾ ਹੈ ਗੁਰੂ ਗੋਬਿੰਦ ਸਿੰਘ ਜੀ ਸਿੱਖਾਂ ਦੇ 10ਵੇਂ ਗੁਰੂ ਜਿਹੜੇ ਹੈਗੇ ਬਣਾਏ ਗਏ ਸੀਗੇ। ਤੇ ਇਹਨਾਂ ਦਾ ਮਤਲਬ ਕਿ ਡੈਥ ਕਦੋਂ ਹੋਈ ਸੀ? 1708 ਈਸਵੀ ਦੇ ਵਿੱਚ। ਹੁਣ ਆਪਾਂ ਦੇਖਦੇ ਹਾਂ ਇਸ ਬਾਰੇ। ਬਰਥ ਆਫ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਠੀਕ ਹੈ, ਕਦੋਂ ਹੋਇਆ? 22 ਦਸੰਬਰ 1666। ਬਹੁਤ ਖਾਸ ਡੇਟ ਹੈ, ਬਹੁਤ ਇੰਪੋਰਟੈਂਟ ਡੇਟ ਹੈ, ਠੀਕ ਹੈ, ਪੰਜਾਬ ਦੇ ਪੇਪਰਾਂ ਲਈ। ਜੇ ਡੇਟਾਂ ਮੈਂ ਸਿਰਫ ਉਹੀ ਨੋਟ ਕਰੀਆਂ ਹੋਈਆਂ ਨੇ ਜਿਹੜੇ ਪੇਪਰਾਂ 'ਚ ਆਈਆਂ ਹੋਈਆਂ ਨੇ, ਪੇਪਰ ਐਨਾਲਾਈਜ਼ ਕਰਕੇ ਜਿਹੜੀਆਂ ਤੁਹਾਡੀਆਂ ਕਲਾਸਾਂ ਤਿਆਰ ਕਰੀਆਂ ਗਈਆਂ ਨੇ ਇਹ, ਠੀਕ ਹੈ। ਤੁਸੀਂ ਇਹ ਜਿਹੜੀਆਂ ਡੇਟਸ ਨੇ ਇਹਨਾਂ ਨੂੰ ਜਿਹੜਾ ਹੈ ਕਿਸੇ ਮਤਲਬ ਕਿ ਇੱਕ ਸਿੰਗਲ ਪੇਜ 'ਤੇ ਜਿਹੜਾ ਨੋਟ ਕਰੀ ਚੱਲਿਓ। ਉਹਦੇ ਮਤਲਬ ਸਮਝੋ ਜਿਵੇਂ ਇਹ ਹੈ 22 ਦਸੰਬਰ 1666, ਇੱਥੇ ਲਿਖ ਲਓ ਬਰਥ ਆਫ ਗੁਰੂ ਗੋਬਿੰਦ ਸਿੰਘ ਜੀ। ਬਸ ਮਤਲਬ ਕਿ ਸਾਰੇ ਜਿਹੜੇ A to Z ਆਪਾਂ ਡੇਟਸ ਕਰੀਆਂ ਨੇ ਨਾ ਪੰਜਾਬ ਦੀ ਸਾਰੀ ਜੀਕੇ 'ਚ, ਉਹਨੂੰ ਤੁਸੀਂ ਕੱਟ ਪੇਜ 'ਤੇ ਜਿਹੜਾ ਹੈਗਾ ਲਿਖ ਕੇ ਰੱਖ ਲਓ, ਕਿਉਂਕਿ ਇਹਨਾਂ 'ਚੋਂ ਦੋ ਜਾਂ ਤਿੰਨ ਡੇਟਾਂ ਹਰੇਕ ਕੁਐਸਚਨ 'ਚ ਜਿਹੜਾ ਆ ਜਾਂਦੀਆਂ ਨੇ, ਹਰੇਕ ਪੇਪਰ 'ਚ ਆ ਜਾਂਦੀਆਂ ਨੇ। ਤੇ ਜਿਹੜੇ ਇਹੀ ਦੋ ਤਿੰਨ ਮਾਰਕਸ ਹੁੰਦੇ, ਇਹੀ ਤੁਹਾਨੂੰ ਮੈਟ ਤੱਕ ਲੈ ਕੇ ਜਾਂਦੇ ਆ, ਠੀਕ ਹੈ। ਤੇ ਗੁਰੂ ਗੋਬਿੰਦ ਸਿੰਘ ਜੀ ਦਾ ਬਰਥ ਕਿੱਥੇ ਹੋਇਆ? ਪਟਨਾ ਸਾਹਿਬ, ਬਿਹਾਰ ਵਿਖੇ। ਪਟਨਾ ਸਾਹਿਬ ਕਿੱਥੇ ਆ? ਬਿਹਾਰ 'ਚ। ਤੇ ਡੈਥ ਆਫ ਗੁਰੂ ਗੋਬਿੰਦ ਸਿੰਘ ਜੀ, ਗੁਰੂ ਗੋਬਿੰਦ ਸਿੰਘ ਜੀ ਦੀ ਜਿਹੜੇ ਕਦੋਂ ਜੋਤੀ ਜੋਤ ਸਮਾਈ ਸੀ? ਉਹ 1708 ਵਿੱਚ ਜਿਹੜਾ ਹੈਗਾ ਜੋਤੀ ਜੋਤ ਸਮਾਈ ਸੀ। ਕਿੱਥੇ? ਨੰਦੇੜ। ਨੰਦੇੜ ਕਿੱਥੇ ਆ? ਹਜੂਰ ਸਾਹਿਬ ਵਿਖੇ, ਠੀਕ ਹੈ। ਹਜੂਰ ਸਾਹਿਬ ਦਾ ਜਿਹੜਾ ਏਰੀਆ ਹੈਗਾ, ਤੇ ਇੱਥੇ ਜਿਹੜਾ ਹੈਗਾ ਤਖਤ ਵੀ ਬਣਾਇਆ ਗਿਆ ਗੁਰੂ ਮਹਾਰਾਜਾ ਰਣਜੀਤ ਸਿੰਘ ਦੁਆਰਾ ਗੁਰੂ ਗੋਬਿੰਦ ਸਿੰਘ ਜੀ ਡੈਥ ਪਲੇਸ 'ਤੇ। ਤੇ ਹਜੂਰ ਸਾਹਿਬ ਕਿਹੜੀ ਡਿਸਟ੍ਰਿਕਟ 'ਚ ਪੈਂਦਾ, ਮਤਲਬ ਕਿਹੜੀ ਸਟੇਟ 'ਚ ਪੈਂਦਾ ਇੰਡੀਆ 'ਚ? ਇਹ ਪੈਂਦਾ ਮਹਾਰਾਸ਼ਟਰ 'ਚ, ਆਪਣੀ ਸਾਊਥ ਵਾਲੀ ਸਾਈਡ ਇੰਡੀਆ ਦੇ ਜਿਹੜਾ ਹੈਗਾ ਗੁਜਰਾਤ ਦੇ ਨਾਲ, ਠੀਕ ਹੈ। Then ਫਿਰ ਆਪਾਂ ਹੁਣ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ ਕਾਰਜ ਕਰੇ ਹੋਏ ਨੇ ਉਹਨਾਂ ਬਾਰੇ ਸਾਰੀ ਇਨਫੋਰਮੇਸ਼ਨ ਲੈਂਦੇ ਹਾਂ। ਹੋਲਾ ਮਹੱਲਾ, ਹੋਲਾ ਮਹੱਲਾ ਤੁਹਾਨੂੰ ਪਤਾ ਗੁਰੂ ਗੋਬਿੰਦ ਸਿੰਘ ਜੀ ਨੇ ਸਟਾਰਟ ਕਰਿਆ ਸੀ। ਕਦੋਂ ਸਟਾਰਟ ਕਰਿਆ ਸੀ? 1700 ਤੋਂ ਲੈ ਕੇ 1721 ਈਸਵੀ ਦੇ ਵਿੱਚ ਵਿੱਚ, ਠੀਕ ਹੈ। ਇਹ ਐਗਜ਼ੈਕਟ ਡੇਟ ਮਤਲਬ ਕਿ ਇਸ ਤਰੀਕੇ ਨਾਲ ਈਅਰ ਆਉਂਦੇ ਪੁੱਛਦੇ ਹੁੰਦੇ ਆ, 1701 ਤੋਂ 1702, 1702 ਤੋਂ 1703, ਜਿਹੜਾ ਹੈਗਾ 1700 ਤੋਂ ਲੈ ਕੇ 1721 ਈਸਵੀ ਦੇ ਵਿੱਚ ਸਟਾਰਟ ਕਰਿਆ ਸੀ। ਕਦੋਂ ਸਟਾਰਟ ਕਰਿਆ ਸੀ ਇਹ? ਮਤਲਬ ਕਿ ਖਾਲਸਾ ਪੰਥ ਦੀ ਸਾਜਨਾ ਤੋਂ ਬਾਅਦ, ਠੀਕ ਹੈ, 1699 ਤੋਂ ਬਾਅਦ ਖਾਲਸਾ ਪੰਥ ਦੀ ਜਦੋਂ ਸਾਜਨਾ ਹੋਈ ਸੀ। ਤੇ ਜਿਹੜਾ ਹੈਗਾ ਹੋਲਾ ਮਹੱਲਾ ਕਦੋਂ ਮਨਾਇਆ ਜਾਂਦਾ? ਇਹ ਨਾਨਕਸ਼ਾਹੀ ਕੈਲੰਡਰ ਦੇ ਚੇਤ ਮਹੀਨੇ ਦੇ ਦੂਜੇ ਦਿਨ ਮਨਾਇਆ ਜਾਂਦਾ ਹੈ। ਇਹ ਕੁਐਸਚਨ 2025 ਦਾ ਜਿਹੜਾ ਹੈਗਾ ਪੇਪਰ ਨੇਗੇ 50, ਜਿਹੜਾ ਆਪਣਾ ਪੇਪਰ ਬੀ ਹੁੰਦਾ ਪੰਜਾਬੀ ਦਾ, ਉਹਦੇ ਵਿੱਚ ਆਇਆ ਹੋਇਆ ਸੀ, ਠੀਕ ਹੈ।
Then ਹੈ Guru Gobind Singh Ji founded a city. Guru Gobind Singh ji ਨੇ ਇੱਕ ਸ਼ਹਿਰ ਵਸਾਇਆ, ਨਗਰ ਵਸਾਇਆ। ਕਿਹੜਾ ਵਸਾਇਆ ਸੀ? ਪਾਉਂਟਾ ਸਾਹਿਬ। ਇਹ ਪਾਉਂਟਾ ਸਾਹਿਬ ਕਿੱਥੇ ਹੈ? ਇਹ ਹੈਗਾ ਹਿਮਾਚਲ ਪ੍ਰਦੇਸ਼ 'ਚ। ਤੇ ਪਾਉਂਟਾ ਸਾਹਿਬ ਜੇ ਪੁੱਛਿਆ ਬੈ ਸਟੇਟ 'ਚ ਹਿਮਾਚਲ ਪ੍ਰਦੇਸ਼ ਹੈ, ਕਿਹੜੀ ਨਦੀ ਦੇ ਕਿਨਾਰੇ ਵਸਿਆ ਹੋਇਆ? ਤਾਂ ਇਹ on the bank of Jamuna river, ਇਹ ਜਮੁਨਾ ਰਿਵਰ ਦੇ ਜਿਹੜਾ ਹੈ ਕੰਢੇ ਤੇ ਵਸਿਆ ਹੋਇਆ। ਤੇ ਹੁਣ ਆਪਾਂ ਅੱਗੇ ਚੱਲਦੇ ਹਾਂ। Guru Gobind Singh Ji known as Patshah Darvesh ਔਰ ਉੱਚ ਦੇ ਪੀਰ, ਠੀਕ ਹੈ। ਇਹ ਮੈਂ ਤੁਹਾਨੂੰ ਪਹਿਲਾਂ ਵੀ ਇੱਕ ਦੋ ਜਿਹੜਾ ਹੈਗਾ ਗੁਰੂਆਂ ਬਾਰੇ ਪੜ੍ਹਾ ਕੇ ਆਇਆ। ਹੁਣ ਜਿਵੇਂ ਗੁਰੂ ਤੇਗ ਬਹਾਦਰ ਜੀ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਤੇ ਗੁਰੂ ਅਰਜਨ ਦੇਵ ਜੀ ਨੂੰ ਸੱਚੇ ਪਾਤਸ਼ਾਹ ਦੇ ਨਾਮ ਨਾਲ ਜਾਣਿਆ ਜਾਂਦਾ। ਇਹ ਇਹਨਾਂ ਨੂੰ ਟਾਈਟਲ ਜਿਹੜੇ ਮਿਲੇ ਹੋਏ ਆ, ਇਹਨਾਂ ਨੂੰ ਜਿਹੜਾ ਹੈਗਾ ਤੁਸੀਂ ਨੋਟ ਕਰਕੇ ਰੱਖਿਓ, ਠੀਕ ਹੈ। ਇਹਨਾਂ ਤੋਂ ਜਿਹੜੇ ਡਾਇਰੈਕਟ ਕੁਐਸਚਨ ਜਿਹੜੇ ਬਣਦੇ ਆ। Guru Gobind Singh Ji gave a slogan, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ। ਇਹ ਠੀਕ ਹੈ, ਸਲੋਗਨ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿਹਦੇ ਦੁਆਰਾ ਜਿਹੜਾ ਹੈਗਾ ਮਤਲਬ ਕਿ ਦਿੱਤਾ ਗਿਆ, ਇਹ ਦੁਆਰਾ ਦਿੱਤਾ ਗਿਆ ਗੁਰੂ ਗੋਬਿੰਦ ਸਿੰਘ ਜੀ ਦੁਆਰਾ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ। Guru Gobind Singh Ji composed Shri Chaupai Sahib at the Bibaur Sahib. Guru Gobind Singh ਜਿਹੜੀ ਚੌਪਈ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਮਤਲਬ ਕਿ ਲਿਖੀ ਗਈ ਇੱਕ ਤਰ੍ਹਾਂ ਦੀ, ਵਰਣਨ ਜਿਹੜਾ ਹੈ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਕਿੱਥੇ ਗਿਆ ਤੇ ਇਹਨਾਂ ਨੇ ਕਿੱਥੇ ਬਣਾ ਕੇ ਜਿਹੜੀ ਕੰਪੋਜ਼ ਕਰੀ ਸੀ? ਸ਼੍ਰੀ ਬਿਬੌਰ ਸਾਹਿਬ ਵਿਖੇ, ਠੀਕ ਹੈ। Guru Gobind Singh Ji abolish ਮਸੰਦ ਸਿਸਟਮ। ਇਹ ਮੈਂ ਤੁਹਾਨੂੰ ਚੌਥੀ ਤੇ ਪੰਜਵੀਂ ਕਲਾਸ ਤੋਂ ਦੱਸਦਾ ਆ ਰਿਹਾ ਕਿ ਜਿਹੜਾ ਮਸੰਦ ਸਿਸਟਮ ਹੈ ਚਲਾਇਆ, ਸਟਾਰਟ ਕਿਹਨੇ ਕਰਿਆ ਸੀ? ਇਹ ਸਟਾਰਟ ਕਰਿਆ ਸੀ ਚੌਥੇ ਗੁਰੂ ਗੁਰੂ ਰਾਮਦਾਸ ਜੀ ਨੇ, ਠੀਕ ਹੈ, ਰਾਮਦਾਸ ਜੀ। ਤੇ ਫੇਮਸ ਕਦੋਂ ਹੋਇਆ? ਇਹ ਹੋਇਆ ਪੰਜਵੇਂ ਗੁਰੂ ਵੇਲੇ। ਪੰਜਵੇਂ ਗੁਰੂ ਕਿਹੜੇ ਸੀ ਆਪਣੇ? ਗੁਰੂ ਅਰਜਨ ਦੇਵ ਜੀ, ਠੀਕ ਹੈ। ਤੇ ਅਬੋਲਿਸ਼ ਕਿਹਨੇ ਕਰਤਾ? ਇਹ ਕਰਤਾ ਆਪਣੇ 10th ਗੁਰੂ ਨੇ। ਇਹ ਕੁਐਸਚਨ ਇਹ ਆਉਂਦੇ ਹੁੰਦੇ ਆ ਕਿਉਂਕਿ ਕੁਝ ਬੱਚੇ ਉਲਝ ਜਾਂਦੇ ਕਿ ਗੁਰੂ ਰਾਮਦਾਸ ਜੀ ਹੈ ਜਾਂ ਗੁਰੂ ਅਰਜਨ ਦੇਵ ਜੀ ਹੈ ਜਾਂ ਗੁਰੂ ਗੋਬਿੰਦ ਸਿੰਘ ਜੀ ਹੈ, ਠੀਕ ਹੈ। ਇਹ ਡਾਇਰੈਕਟ ਕੁਐਸਚਨ ਬਣਦੇ ਆ ਇਸ ਜਿਹੜੇ ਇੱਕ ਲਾਈਨ ਦੇ ਵਿੱਚੋਂ ਤਿੰਨ ਕੁਐਸਚਨ ਆ ਰਹੇ ਨੇ। ਤੁਸੀਂ ਦੇਖੋ ਕਿ ਕਿਹਨੇ ਸਟਾਰਟ ਕਰਿਆ ਤੇ ਫੇਮਸ ਕਿਹਦੇ ਕਾਰਜਕਾਲ ਦੁਆਰਾ ਹੋਇਆ ਤੇ ਕਿਹੜੇ ਗੁਰੂ ਦੇ ਕਾਰਜਕਾਲ ਵਿੱਚ ਇਸ ਨੂੰ ਖਤਮ ਕਰਿਆ ਗਿਆ, ਤਾਂ ਇਹ ਆਪਣੇ ਗੁਰੂ ਗੋਬਿੰਦ ਸਿੰਘ ਜੀ, ਠੀਕ ਹੈ, ਜਿਹੜਾ ਇਹ ਤੁਸੀਂ ਨੋਟ ਕਰ ਲੈਣਾ। ਤੇ ਹੁਣ ਜਿਹੜੇ ਆਪਾਂ ਤਖਤ ਪੜ੍ਹਨੇ ਆ, ਟੋਟਲ ਜਿਹੜੇ ਸਿੱਖਾਂ ਦੇ ਪੰਜ ਤਖਤ ਨੇਗੇ, ਠੀਕ ਹੈ, ਕਿਹੜੇ ਕਿਹੜੇ ਨੇ ਤੇ ਕਿੱਥੇ ਕਿੱਥੇ ਨੇ। ਤੇ ਸਾਰਿਆਂ ਤੋਂ ਪਹਿਲਾਂ ਜਿਹੜਾ ਆਪਾਂ ਮੈਂ ਤੁਹਾਨੂੰ ਇੱਕ ਛੇਵੀਂ ਜਿਹੜੇ ਗੁਰੂ ਹਰਗੋਬਿੰਦ ਜੀ ਦੀ ਕਲਾਸ 'ਚ ਜਿਹੜਾ ਹੈਗਾ ਸਿੱਖਾਂ ਦੀ ਪੜ੍ਹਾ ਕੇ ਗਿਆ ਸੀ ਕਿ ਸਭ ਤੋਂ ਪੁਰਾਣਾ ਹੈਗਾ ਅਕਾਲ ਤਖਤ ਸ੍ਰੀ ਅੰਮ੍ਰਿਤਸਰ ਸਾਹਿਬ। ਇਹ ਸਿਰਫ ਇਕੱਲਾ ਇੱਕੋ ਇੱਕ ਅਕਾਲ ਤਖਤ ਹੈ ਜਿਹੜਾ ਗੁਰੂ ਹਰਗੋਬਿੰਦ ਜੀ ਦੀ ਲਾਈਫ ਨਾਲ ਰਿਲੇਟਡ ਹੈ, ਠੀਕ ਹੈ। ਇਹ ਗੁਰੂ ਹਰਗੋਬਿੰਦ ਜੀ ਦੁਆਰਾ ਬਣਾਇਆ ਗਿਆ ਸੀ। ਕਦੋਂ ਬਣਾਇਆ ਗਿਆ ਸੀ? 1609 ਈਸਵੀ ਦੇ ਵਿੱਚ। ਜਿਹੜੇ ਬਾਕੀ ਚਾਰ ਤਖਤ ਨੇ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਰਿਲੇਟ ਕਰਦੇ ਨੇ, ਜਿਵੇਂ ਤਖਤ ਸ੍ਰੀ ਪਟਨਾ ਸਾਹਿਬ, ਠੀਕ ਹੈ, ਇਹ ਕਿੱਥੇ ਆ? ਇਹ ਮਤਲਬ ਪਟਨਾ ਬਿਹਾਰ 'ਚ ਆ ਤਖਤ ਸ੍ਰੀ ਪਟਨਾ ਸਾਹਿਬ। ਤੇ ਇਹ ਇੱਥੇ ਕੀ ਹੋਇਆ ਸੀ? ਇੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ ਸੀ। ਇਹ ਵੀ ਦੇਖੋ ਆਪਣੇ ਦਸਵੇਂ ਗੁਰੂ ਦੇ ਨਾਲ ਰਿਲੇਟਡ ਆ ਗਿਆ। ਅਕਾਲ ਤਖਤ ਸ੍ਰੀ ਦਮਦਮਾ ਸਾਹਿਬ, ਇਹ ਹੈਗਾ ਤਲਵੰਡੀ ਸਾਬੋ ਗੁਰੂ ਕੀ ਕਾਸ਼ੀ, ਠੀਕ ਹੈ। ਇੱਥੇ ਕੀ ਕਰਿਆ ਸੀ? ਭਾਈ ਮਨੀ ਸਿੰਘ ਨੇ ਜਿਹੜਾ ਹੈਗਾ ਦਸਮ ਗ੍ਰੰਥ ਨੂੰ ਕੰਪਾਈਲ ਕਰਿਆ ਸੀ ਤੇ ਗੁਰੂ ਜਿਹੜਾ ਹੈ ਗੋਬਿੰਦ ਸਿੰਘ ਜੀ ਨੇ ਇੱਥੇ ਦਸਮ ਗ੍ਰੰਥ ਲਿਖਿਆ ਸੀ। ਆ ਦਮਦਮਾ ਸਾਹਿਬ ਕਿਉਂ ਕਹਿੰਦੇ ਨੇ? ਮਤਲਬ ਕਿ ਇੱਕ ਤਰ੍ਹਾਂ ਦਾ ਉੱਥੇ ਆ ਕੇ ਉਹਨਾਂ ਨੇ ਇਹ ਕਹਿੰਦੇ ਨੇ ਕਿ ਉੱਥੇ ਆ ਕੇ ਦਾਮ ਲਿਆ ਸੀਗਾ, ਮਤਲਬ ਕਿ ਉੱਥੇ ਇੱਕ ਤਰ੍ਹਾਂ ਦਾ ਕਹਿ ਸਕਦੇ ਕੋਈ ਆਰਾਮ ਕਰਿਆ ਸੀਗਾ, ਤਾਂ ਕਰਕੇ ਜਿਹੜਾ ਹੈਗਾ ਤਲਵੰਡੀ ਸਾਬੋ ਨੂੰ ਦਮਦਮਾ ਸਾਹਿਬ ਗੁਰੂ ਕੀ ਕਾਸ਼ੀ ਦੇ ਨਾਮ ਨਾਲ ਜਾਣਿਆ ਜਾਂਦਾ, ਠੀਕ ਹੈ। ਇਹ ਵੀ ਦੇਖੋ, ਇਹ ਵੀ ਆਪਣੇ 10th ਗੁਰੂ ਦੇ ਨਾਲ ਰਿਲੇਟਡ ਆ ਗਿਆ। Then ਆ ਗਿਆ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ, ਠੀਕ ਹੈ। ਤਖਤ ਸ੍ਰੀ ਜਿਹੜਾ ਕੇਸਗੜ੍ਹ ਸਾਹਿਬ ਹੈ ਕਿੱਥੇ ਹੈ? ਇਹ ਅਨੰਦਪੁਰ ਵਿਖੇ ਹੈ। ਅਨੰਦਪੁਰ ਵਿਖੇ ਇੱਥੇ ਕੀ ਕਰਿਆ ਸੀ? ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਵਿਖੇ ਜਿਹੜਾ ਹੈ ਖਾਲਸਾ ਪੰਥ ਦੀ ਸਾਜਨਾ ਕਰੀ ਸੀ। ਕਿੰਨੇ 'ਚ? 13 ਅਪ੍ਰੈਲ ਜਿਹੜਾ ਹੈਗਾ ਵਿਸਾਖੀ ਵਾਲੇ ਦਿਨ ਤੇ 1699 ਦੇ ਵਿੱਚ, ਠੀਕ ਹੈ। ਤਾਂ ਹੀ ਦਿਨ ਫਿਰ 1700 ਤੋਂ ਲੈ ਕੇ 1701 ਤੱਕ ਜਿਹੜਾ ਹੋਲਾ ਮਹੱਲਾ ਸਟਾਰਟ ਕਰਿਆ। ਇਹ ਵੀ ਦੇਖੋ 10th ਗੁਰੂ ਨਾਲ ਰਿਲੇਟਡ ਕਰਦਾ ਹੈ, ਠੀਕ ਹੈ। ਤਖਤ ਸ੍ਰੀ ਹਜ਼ੂਰ ਸਾਹਿਬ ਮਹਾਰਾਸ਼ਟਰ, ਇਹ ਵੀ ਦੇਖੋ 10th ਗੁਰੂ ਨਾਲ ਰਿਲੇਟ ਕਰਦਾ। ਕਿਵੇਂ? ਗੁਰੂ ਗੋਬਿੰਦ ਸਿੰਘ ਜੀ ਦੀ ਜਿਹੜੀ ਡੈਥ ਹੋਈ ਸੀ ਨੰਦੇੜ ਮਹਾਰਾਸ਼ਟਰ 'ਚ ਹੋਈ ਸੀ, ਠੀਕ ਹੈ। ਇਹ ਜਿਹੜੇ ਚਾਰ ਅਕਾਲ ਤਖਤ ਨੇਗੇ ਆਪਣੇ ਲਾਸਟ ਵਾਲੇ, ਇਹ ਗੁਰੂ ਗੋਬਿੰਦ ਸਿੰਘ ਜੀ ਨਾਲ ਲਾਈਫ ਨਾਲ ਰਿਲੇਟ ਕਰਦੇ, ਤੇ ਜਿਹੜਾ ਅਕਾਲ ਤਖਤ ਸ੍ਰੀ ਅੰਮ੍ਰਿਤਸਰ ਸਾਹਿਬ ਹੈ, ਇਹ ਜਿਹੜਾ ਸਿਰਫ ਗੁਰੂ ਹਰਗੋਬਿੰਦ ਜੀ ਸਿੱਖਾਂ ਦੇ ਛੇਵੇਂ ਗੁਰੂ ਨਾਲ ਰਿਲੇਟ ਕਰਦਾ ਹੈ, ਠੀਕ ਹੈ। ਇਹ ਤੁਸੀਂ ਜਿਹੜਾ ਹੈਗਾ ਨੋਟ ਕਰ ਲੈਣਾ। ਜਿਹੜੇ in present two Takht outside of the Punjab built by Maharaja Ranjit Singh, ਠੀਕ ਹੈ। ਵਰਤਮਾਨ ਦੇ ਸਮੇਂ ਦੇ ਵਿੱਚ ਜਿਹੜੇ ਦੋ ਜਿਹੜੇ ਤਖਤ ਨੇ, ਤਿੰਨ ਪੰਜ, ਟੋਟਲ ਪੰਜ ਤਖਤ ਨੇ, ਜਿਹੜੇ ਹੈਗੇ ਤਿੰਨ ਪੰਜਾਬ ਦੇ ਵਿੱਚ ਨੇ, ਦੋ ਪੰਜਾਬ ਤੋਂ ਬਾਹਰ ਨੇ। ਬਾਹਰ ਜਿਹੜੇ ਦੋ ਨੇਗੇ ਇਹ ਮਹਾਰਾਜਾ ਰਣਜੀਤ ਸਿੰਘ ਦੁਆਰਾ ਬਣਾਏ ਗਏ ਸੀ। ਕਿਹੜੇ ਕਿਹੜੇ ਇਹ ਬਣਾਏ ਗਏ ਸੀ ਆਪਣੇ? ਇੱਕ ਤਾਂ ਆ ਗਿਆ ਤਖਤ ਸ਼੍ਰੀ ਪਟਨਾ ਸਾਹਿਬ ਬਿਹਾਰ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ। ਇੱਕ ਤਖਤ ਸ਼੍ਰੀ ਹਜ਼ੂਰ ਸਾਹਿਬ ਮਹਾਰਾਸ਼ਟਰ, ਜਿੱਥੇ ਹੈਗਾ ਗੁਰੂ ਗੋਬਿੰਦ ਸਿੰਘ ਜੀ ਦੀ ਡੈਥ ਹੋਈ, ਠੀਕ ਹੈ। Then ਆ ਗਿਆ ਲਿਟਰੇਚਰ ਆਫ ਗੁਰੂ ਗੋਬਿੰਦ ਸਿੰਘ ਜੀ। ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਲਿਟਰੇਚਰ ਸੀ, ਸਾਹਿਤ 'ਚ ਗੁਰੂ ਗੋਬਿੰਦ ਸਿੰਘ ਜੀ ਨੇ ਕਿਹੜੇ ਕਿਹੜੇ ਜਿਹੜੇ ਹੈਗੇ ਮਤਲਬ ਕਿ ਕਾਰਜ ਜਿਹੜੇ ਹੈਗੇ ਨੇ, ਮਤਲਬ ਸਾਹਿਤ ਲਿਖਿਆ, ਠੀਕ ਹੈ, ਉਹਨਾਂ ਬਾਰੇ ਆਪਾਂ ਜਾਣਕਾਰੀ ਲੈਂਦੇ ਹਾਂ, ਕਿਉਂਕਿ ਇਹ 'ਚੋਂ ਜਿਹੜੇ ਹੈਗੇ ਡਾਇਰੈਕਟ ਕੁਐਸਚਨ ਬਣਦੇ ਹੁੰਦੇ ਆ ਕਿ ਜਾਪ ਸਾਹਿਬ ਕਿਹਨੇ ਲਿਖਿਆ, ਸ਼੍ਰੀ ਭਗਉਤੀ ਜੀ ਕਿਹਨੇ ਲਿਖਿਆ, ਜਾਂ ਗੁਰੂ ਗੋਬਿੰਦ ਸਿੰਘ ਜੀ ਦੀ ਪਹਿਲੀ ਰਚਨਾ ਕਿਹੜੀ ਸੀ। ਅਤੇ ਇਹ ਸਾਰੇ ਗੁਰੂਆਂ ਬਾਰੇ ਮੈਂ ਤੁਹਾਨੂੰ ਪਿੱਛੇ ਕਰਵਾ ਕੇ ਆਇਆ, ਜਿਹੜੇ ਜਿਹੜੇ ਗੁਰੂਆਂ ਦੀ ਕੋਈ ਵੀ ਰਚਨਾ ਸੀ, ਠੀਕ ਹੈ। ਤੁਸੀਂ ਪਹਿਲਾਂ ਉਹ ਕਲਾਸਾਂ ਲਾਇਓ। ਅਗਰ ਤੁਸੀਂ ਡਾਇਰੈਕਟ ਇਹ ਕਲਾਸਾਂ ਕਰਾਓਗੇ ਫਿਰ ਤੁਹਾਨੂੰ ਆਪਣਾ ਨਾ ਪੈਟਰਨ ਸਮਝ 'ਚ ਆਉਣਾ, ਕਿਉਂਕਿ ਆਪਾਂ ਜਿਓਗ੍ਰਾਫੀ, ਇਕੋਨਮਿਕਸ ਸਾਰਾ ਕੁਛ ਪੰਜਾਬ ਦਾ ਜਿਹੜਾ ਕੰਪਲੀਟ ਕਰਦੇ ਆ ਰਹੇ ਹਾਂ। ਅਤੇ ਹੁਣ ਜਿਹੜੀ ਆਪਣੀ ਪੰਜਾਬ ਦੀ ਹਿਸਟਰੀ ਆ, ਬਸ ਇੱਕ ਦੋ ਕਲਾਸਾਂ 'ਚ ਜਿਹੜੀ ਹੋਰ ਜਿਹੜੀਆਂ ਆਪਣੇ ਮਹਾਰਾਜਾ ਰਣਜੀਤ ਸਿੰਘ ਦੇ ਮਹਾਰਾਜਾ ਦਲੀਪ ਸਿੰਘ ਬਾਰੇ, ਬੰਦਾ ਸਿੰਘ ਬਹਾਦਰ ਬਾਰੇ ਲਾ ਕੇ, ਇਹਦੇ ਬਾਅਦ ਆਪਣਾ ਲਿਟਰੇਚਰ ਦਾ ਕੰਮ ਰਹਿ ਜੂਗਾ, ਆਪਾਂ ਉਹ ਕਰਾਂਗੇ। ਅਤੇ ਪੰਜਾਬ ਦੇ ਜਿਹੜੇ ਨਾਚ ਹੋ ਗਏ ਅਤੇ ਪੰਜਾਬ ਦਾ ਜਿਹੜਾ ਬਾਕੀ ਮਤਲਬ ਕਿ ਐਕਸਟਰਾ ਫੈਕਟ ਹੈਗੇ ਪੰਜਾਬ ਦੇ, ਉਹ ਇਹ ਤੋਂ ਬਾਅਦ ਕੰਪਲੀਟ ਕਰਾਂਗੇ। ਬਸ ਜਿਹੜਾ ਹੈਗਾ 5-7 ਦਿਨਾਂ ਦੇ ਵਿੱਚ ਵੀ ਪੰਜਾਬ ਦੀ ਆਪਣੀ ਜਿਹੜੀ ਸਾਰੀ ਸਿਲੇਬਸ ਹੈ ਉਹ ਆਪਾਂ ਸਾਰਾ ਕੁਛ ਕੰਪਲੀਟ ਕਰ ਲੈਣਾ, ਠੀਕ ਹੈ। ਹੁਣ ਆਪਾਂ ਚਲੋ ਪੜ੍ਹਦੇ ਹਾਂ ਆਪਣਾ ਲਿਟਰੇਚਰ ਆਫ ਪੰਜਾਬ ਗੁਰੂ ਗੋਬਿੰਦ ਸਿੰਘ ਜੀ। ਗੁਰੂ ਗੋਬਿੰਦ ਸਿੰਘ ਜੀ ਦਾ ਸਭ ਤੋਂ ਪਹਿਲਾਂ ਲਿਖਿਆ ਸੀ ਵਾਰ ਸ਼੍ਰੀ ਭਗਉਤੀ ਜੀ। ਇਹ ਗੁਰੂ ਗੋਬਿੰਦ ਸਿੰਘ ਜੀ ਦੀ ਪਹਿਲੀ ਰਚਨਾ ਸੀ, ਠੀਕ ਹੈ। ਇਹ ਕੁਐਸਚਨ ਆਇਆ ਹੋਇਆ, ਠੀਕ ਹੈ। ਇਹਨੂੰ ਤੁਸੀਂ ਆਪਣਾ ਮਾਰਕ ਕਰ ਲਿਓ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਪਹਿਲੀ ਰਚਨਾ ਕਿਹੜੀ ਸੀ, ਵਾਰ ਸ਼੍ਰੀ ਭਗਉਤੀ ਜੀ, ਠੀਕ ਹੈ। ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਲਿਖਿਆ ਦਸਮ ਗ੍ਰੰਥ, ਅਕਾਲ ਉਸਤਤ, ਚੰਡੀ ਦੀ ਵਾਰ ਤੇ ਜਾਪ ਸਾਹਿਬ, ਠੀਕ ਹੈ। ਇੱਥੇ ਪੀ ਹੈ। ਜਪਜੀ ਸਾਹਿਬ ਜੀ ਇਸ ਤੋਂ ਪੁੱਛਿਆ ਜਾਵੇ, ਜਪਜੀ ਸਾਹਿਬ ਇਹ ਲਿਖਿਆ ਗੁਰੂ ਨਾਨਕ ਦੇਵ ਜੀ ਨੇ, ਤੇ ਜੇ ਇਸ ਤੋਂ ਪੁੱਛਿਆ ਜਾਂਦਾ ਜਾਪ ਸਾਹਿਬ ਤਾਂ ਇਹ ਲਿਖਿਆ ਗੁਰੂ ਗੋਬਿੰਦ ਸਿੰਘ ਜੀ ਨੇ, ਠੀਕ ਹੈ। ਚੰਡੀ ਦੀ ਵਾਰ ਇਹ ਆਪਣਾ ਚੰਡੀ ਚਰਿੱਤਰਾ, ਠੀਕ ਹੈ, ਗਿਆਨ ਪ੍ਰਬੋਧ, 24 ਅਵਤਾਰ, ਖਾਲਸੇ ਦੀ ਮਹਿਮਾ, ਸਵਾਏ। ਤੇ ਗੁਰੂ ਗੋਬਿੰਦ ਸਿੰਘ ਜੀ ਦੀ ਆਟੋਬਾਇਓਗ੍ਰਾਫੀ, ਗੁਰੂ ਗੋਬਿੰਦ ਸਿੰਘ ਜੀ ਦੀ ਆਤਮ ਕਥਾ, ਉਹਨੂੰ ਕੀ ਨਾਮ ਨਾਲ ਜਾਣਿਆ ਜਾਂਦਾ? ਇਹ ਕੁਐਸਚਨ ਆਉਂਦਾ ਹੁੰਦਾ ਜੀ ਅਗਰ ਤੁਸੀਂ ਨੇ ਪੇਪਰ ਦਿੱਤੇ ਨੇ, ਤੇ ਇਹਨੂੰ ਜਾਣਿਆ ਜਾਂਦਾ ਬਚਿੱਤਰ ਨਾਟਕ ਦੇ ਨਾਮ ਨਾਲ।
ਤੇ ਗੁਰੂ ਗੋਬਿੰਦ ਸਿੰਘ ਜੀ ਨੇ ਜਫਰਨਾਮਾ ਲਿਖਿਆ ਸੀ। ਇਹ ਜਿਹੜਾ ਹੈਗਾ ਕੁਐਸਚਨ ਹਰੇਕ ਤਕਰੀਬਨ ਤਕਰੀਬਨ ਹਰੇਕ ਐਗਜ਼ਾਮ 'ਚ, ਹਰੇਕ ਸ਼ਿਫਟ 'ਚ ਹੀ ਬਣ ਜਾਂਦਾ ਕਿ ਜਫਰਨਾਮਾ ਕਿਹਦੇ ਦੁਆਰਾ ਲਿਖਿਆ ਗਿਆ। ਇਹ ਲਿਖਿਆ ਗਿਆ ਗੁਰੂ ਗੋਬਿੰਦ ਸਿੰਘ ਜੀ ਦੁਆਰਾ। ਜਫਰਨਾਮਾ ਰਚਨ ਬਾਈ ਗੁਰੂ ਗੋਬਿੰਦ ਸਿੰਘ ਜੀ। ਤੇ ਕਿਹਨੂੰ ਲਿਖਿਆ? ਇਹ ਲਿਖਿਆ ਔਰੰਗਜ਼ੇਬ ਨੂੰ। ਕਿੰਨੇ 'ਚ ਲਿਖਿਆ? ਇਹ ਲਿਖਿਆ 1705 ਦੇ ਵਿੱਚ। ਤੇ ਕਿੱਥੋਂ ਲਿਖਿਆ? ਫਰੋਮ ਦੀਨਾ ਕਾਂਗੜ। ਇਹ ਦੀਨਾ ਕਾਂਗੜ ਤੋਂ ਲਿਖਿਆ। ਤੇ ਜੇ ਪੁੱਛਿਆ ਜਾਵੇ ਕਦੋਂ ਲਿਖਿਆ ਸੀਗਾ, ਤਾਂ ਇਹ ਜਿਹੜੀ ਬੈਟਲ ਆਫ ਚਮਕੌਰ ਸੀ ਨਾ 1704 ਦੇ ਵਿੱਚ, ਜਿਹੜੀ ਬੈਟਲ ਆਫ ਚਮਕੌਰ ਹੋਈ ਆ, ਉਹ ਤੋਂ ਬਾਅਦ ਜਿਹੜਾ ਹੈਗਾ 1705 ਦੇ ਵਿੱਚ ਇਹ ਲਿਖਿਆ ਗਿਆ। ਬੈਟਲ ਆਫ ਚਮਕੌਰ ਹੋਈ ਸੀ 1704 ਦੇ ਵਿੱਚ ਤੇ 1705 ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਔਰੰਗਜ਼ੇਬ ਨੂੰ ਲਿਖਿਆ ਦੀਨਾ ਕਾਂਗੜ ਤੋਂ, ਠੀਕ ਹੈ। Zafarnama known as the declaration of victory, ਠੀਕ ਹੈ, ਕਿ ਮਤਲਬ ਕਿ ਜਿੱਤ ਦਾ ਜਿਹੜਾ ਪੱਤਰ ਦਿੱਤਾ ਸੀਗਾ, ਠੀਕ ਹੈ। ਤੇ ਜਿਹੜਾ ਦੀਨਾ ਕਾਂਗੜਾ ਇਹ ਕਿਹੜੇ ਡਿਸਟ੍ਰਿਕਟ 'ਚ ਪੈਂਦਾ? ਇਹ ਤੁਸੀਂ ਚਲੋ ਇਹ ਚੀਜ਼ ਤੁਸੀਂ ਕਮੈਂਟ ਕਰਕੇ ਤੁਸੀਂ ਆਪ ਜਿਹੜਾ ਹੈ ਫਰੋਲਿਓ ਇਸ ਚੀਜ਼ ਨੂੰ ਜਿਹੜਾ, ਚਾਹੇ ਨੈੱਟ 'ਤੇ ਦੇਖੋ, ਅਗਰ ਤੁਹਾਨੂੰ ਪਤਾ ਤਾਂ ਤੁਸੀਂ ਜਿਹੜਾ ਹੈਗਾ ਇਹਨੂੰ ਕਮੈਂਟ ਕਰਨਾ, ਠੀਕ ਹੈ। ਤੇ ਚੰਡੀ ਦੀ ਵਾਰ ਬੇਸਡ ਔਨ the Markande Puran. ਜਿਹੜੀ ਚੰਡੀ ਦੀ ਵਾਰ ਆ, ਇਹ ਕਿਹੜੀ ਪੁਰਾਣ 'ਤੇ ਬੇਸਡ ਹੈ, ਕਿਹੜੀ ਪੁਰਾਣ 'ਤੇ ਜਿਹੜਾ ਹੈਗਾ ਆਧਾਰਿਤ ਹੈ? ਇਹ ਹੈਗੀ ਹੈ ਮਾਰਕੰਡੇ ਪੁਰਾਣ 'ਤੇ। ਤੇ ਇਹ ਕੁਐਸਚਨ ਜਿਹੜਾ ਆਇਆ ਹੋਇਆ, ਠੀਕ ਹੈ। ਹੁਣ ਆਪਾਂ ਪੜ੍ਹਦੇ ਹਾਂ ਖਾਲਸਾ ਪੰਥ ਬਾਰੇ ਕਿ ਜਿਹੜਾ ਖਾਲਸਾ ਪੰਥ ਕਦੋਂ ਜਿਹੜਾ ਹੈ ਐਸਟੈਬਲਿਸ਼ਡ ਕਰਿਆ ਗਿਆ। ਖਾਲਸਾ ਪੰਥ ਐਸਟੈਬਲਿਸ਼ਡ ਔਨ 13 ਅਪ੍ਰੈਲ 1619, 13 April 1699, sorry, 13 April 1699 at the Anandpur Sahib on the day of Vaisakhi. ਤੇ ਕਿਹਦੇ ਦੁਆਰਾ? ਗੁਰੂ ਗੋਬਿੰਦ ਸਿੰਘ ਜੀ ਦੁਆਰਾ, ਠੀਕ ਹੈ। ਇਹ ਜਿਹੜੀ ਹੈਗੀ ਡੇਟ ਤੁਸੀਂ ਨੋਟ ਕਰਕੇ ਰੱਖਿਓ, ਇਹ ਤੁਹਾਨੂੰ ਵੈਸੇ ਸਾਰਿਆਂ ਨੂੰ ਪਤਾ ਹੋਣੀ ਚਾਹੀਦੀ ਆ, ਕਿਉਂਕਿ ਇਹ ਜਿਹੜੇ ਹੀ ਬਹੁਤ ਮਤਲਬ ਕਿ ਇੱਕ ਤਰ੍ਹਾਂ ਦੀ ਆਪਾਂ ਨੂੰ ਜਿਹੜੇ ਹੈਗੇ ਸਿੱਖਾਂ ਨੂੰ ਜਿਹੜਾ ਹੈਗਾ ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ ਹਾਂ ਵੀ ਉਹਨਾਂ ਨੂੰ ਇੱਕ ਤਰ੍ਹਾਂ ਦਾ ਰੂਪ ਮਿਲ ਗਿਆ ਸੀ ਸਿੱਖਾਂ ਨੂੰ, ਜਦੋਂ ਨਾਂ ਪਿੱਛੇ ਸਿੰਘ ਅਤੇ ਕੁੜੀਆਂ ਦੇ ਨਾਂ ਪਿੱਛੇ ਕੌਰ ਲੱਗ ਚੁੱਕਿਆ ਸੀ, ਠੀਕ ਹੈ। ਉਸ ਸਮੇਂ ਪੰਜ ਪਿਆਰੇ ਸੀ, ਇਹਨਾਂ ਦੇ ਨਾਮ ਆਉਂਦੇ ਹੁੰਦੇ ਨੇ ਅਤੇ ਪੰਜ ਕਰਾਰ ਸੀ। ਚਲੋ ਪੰਜ ਕਰਾਰ ਸਾਰਿਆਂ ਨੂੰ ਪਤਾ ਨੇ, ਕਈ ਵਾਰੀ ਪੰਜ ਪਿਆਰਿਆਂ ਦੇ ਨਾਮ ਕਈਆਂ ਨੂੰ ਨਹੀਂ ਪਤਾ ਹੁੰਦੇ। ਉੱਥੇ ਚਾਰ ਆਪਸ਼ਨ ਦਿੱਤੇ ਹੁੰਦੇ ਨੇ ਕਿ ਇਹਨਾਂ 'ਚੋਂ ਕਿਹੜਾ ਮਤਲਬ ਕਿ ਪੰਜ ਪਿਆਰਾ ਹੈ ਜਾਂ ਕਿਹੜਾ ਪੰਜ ਪਿਆਰਾ ਨਹੀਂ ਹੈ, ਉਦੋਂ ਤੁਸੀਂ ਉਲਝਣ ਖਾ ਜਾਂਦੇ ਹੋ, ਠੀਕ ਹੈ। ਉਹ ਤਾਂ ਪੰਜ ਪਿਆਰਿਆਂ ਬਾਰੇ ਹੁਣ ਆਪਾਂ ਦੇਖਦੇ ਹਾਂ ਕੌਣ ਕੌਣ ਸੀ: ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ, ਭਾਈ ਹਿੰਮਤ ਸਿੰਘ। ਅਤੇ ਪੰਜ ਕਰਾਰ ਕਿਹੜੇ ਕਿਹੜੇ ਨੇ? ਇਹ ਤੁਹਾਨੂੰ ਪਤਾ ਹੀ ਹੈ, ਕੇਸ ਹੋ ਗਏ, ਕੰਘਾ ਹੋ ਗਿਆ, ਕੜਾ ਹੋ ਗਿਆ, ਕਛਹਿਰਾ ਹੋ ਗਿਆ ਅਤੇ ਕਿਰਪਾਨ ਹੋ ਗਈ, ਠੀਕ ਹੈ। ਹੁਣ ਆਪਾਂ ਨੈਕਸਟ ਚੱਲਦੇ ਹਾਂ ਆਪਣਾ। ਇਹ ਤੋਂ ਅੱਗੇ ਬੈਟਲਸ ਆਫ ਗੁਰੂ ਗੋਬਿੰਦ ਸਿੰਘ ਜੀ। ਗੁਰੂ ਗੋਬਿੰਦ ਸਿੰਘ ਜੀ ਦੀਆਂ ਜਿਹੜੇ ਲੜਾਈਆਂ ਨੇ, ਠੀਕ ਹੈ, ਉਹ ਕਿਹੜੀਆਂ ਕਿਹੜੀਆਂ ਨੇਗੀਆਂ? ਅਤੇ ਪਹਿਲਾਂ ਆ ਗਿਆ ਪ੍ਰੀ ਖਾਲਸਾ ਪੀਰੀਅਡ ਸੀ ਜਿਹੜਾ, ਮਤਲਬ ਕਿ ਜਿਹੜਾ ਉੱਤਰ ਖਾਲਸਾ ਕਾਲ ਸੀਗਾ, ਜਦੋਂ ਮਤਲਬ ਕਿ ਖਾਲਸਾ ਪੰਥ ਦੀ ਅਜੇ ਸਾਜਨਾ ਨਹੀਂ ਹੋਈ ਸੀ, ਕਿਉਂਕਿ ਖਾਲਸਾ ਪੰਥ ਦੀ ਸਾਜਨਾ ਕਦੋਂ ਹੋਈ ਆ, ਕਦੋਂ ਇਸਟੈਬਲਿਸ਼ਡ ਹੋਇਆ? 1699 ਵਿੱਚ। ਇਹ ਤੋਂ ਪਹਿਲਾਂ ਮਤਲਬ ਕਿ ਆਪਾਂ ਇਹ ਤੋਂ ਪਹਿਲਾਂ ਦੋ ਲੜਾਈਆਂ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਲੜੀਆਂ ਗਈਆਂ। ਕਿਹੜੀਆਂ ਕਿਹੜੀਆਂ? ਬੈਟਲ ਆਫ ਭੰਗਾਣੀ ਅਤੇ ਬੈਟਲ ਆਫ ਨਦੌੜ, ਠੀਕ ਹੈ। ਪਹਿਲਾਂ ਬੈਟਲ ਆਫ ਭੰਗਾਣੀ ਦੇਖਦੇ ਹਾਂ ਆਪਾਂ। ਇਹ 1688 ਦੇ ਵਿੱਚ ਹੋਈ। ਇਹ ਜਿਹੜਾ ਬੈਟਲ ਆਫ ਭੰਗਾਣੀ ਦੇ ਵਿੱਚ ਪੀਰ ਬੁੱਧੂ ਸ਼ਾਹ ਨੇ ਜਿਹੜਾ ਹੈਗਾ ਗੁਰੂ ਗੋਬਿੰਦ ਸਿੰਘ ਜੀ ਦਾ ਸਾਥ ਦਿੱਤਾ ਸੀ। ਇਹ ਆਪਾਂ ਅੱਗੇ ਜਿਹੜਾ ਹੈ ਕਵਰ ਕਰਾਂਗੇ ਬੰਦਾ ਸਿੰਘ ਬਹਾਦਰ ਦੇ ਲਾਈਫ ਪੀਰੀਅਡ ਬਾਰੇ, ਕਿਉਂਕਿ ਉਹਨਾਂ ਨੇ ਜਿਹੜਾ ਹੈਗਾ ਪੀਰ ਬੁੱਧੂ ਸ਼ਾਹ ਦੀ ਮੌਤ ਦਾ ਬਦਲਾ ਲਿਆ ਸੀਗਾ, ਠੀਕ ਹੈ। ਬੈਟਲ ਆਫ ਭੰਗਾਣੀ ਕਦੋਂ ਹੋਈ? 1688 ਈਸਵੀ ਦੇ ਵਿੱਚ। The battle fought between the Guru Gobind Singh Ji and Raja Bhim Chand on the bank of Jamuna river, ਠੀਕ ਹੈ। ਉੱਥੇ ਜਿਹੜਾ ਜਮੁਨਾ ਦਾ ਪੁਰਾਣਾ ਨਾਮ ਗਿਰੀ ਹੈ, ਠੀਕ ਹੈ। ਉੱਥੇ ਪੇਪਰ 'ਚ ਚਾਹੇ ਤਾਂ ਗਿਰੀ ਲਿਖਿਆ ਹੋਵੇ, ਚਾਹੇ ਲਿਖਿਆ ਹੋਵੇ ਜਮੁਨਾ, ਠੀਕ ਹੈ। ਇਹ ਜਿਹੜੀ ਬੈਟਲ ਆਫ ਭੰਗਾਣੀ ਸੀ, ਜਮੁਨਾ ਜਾਂ ਗਿਰੀ ਰਿਵਰ ਦੇ ਕਿਨਾਰੇ 'ਤੇ ਹੋਈ ਸੀ। ਕਿਹਦੇ ਕਿਹਦੇ ਵਿਚਾਲੇ? ਗੁਰੂ ਗੋਬਿੰਦ ਸਿੰਘ ਜੀ ਅਤੇ ਰਾਜਾ ਭੀਮ ਚੰਦ। ਅਤੇ ਗੁਰੂ ਗੋਬਿੰਦ ਸਿੰਘ ਜੀ ਇਹ ਜਿਹੜੀ ਹੈਗੀ ਆ ਬੈਟਲ ਆਫ ਭੰਗਾਣੀ ਜਿੱਤ ਚੁੱਕੇ ਸੀਗੇ ਅਤੇ ਫਿਰ ਰਾਜਾ ਭੀਮ ਚੰਦ ਸੀ ਜਿਹੜਾ ਇਸ ਲੜਾਈ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਹੈਗਾ ਮਿੱਤਰ ਬਣ ਚੁੱਕਿਆ ਸੀ, ਠੀਕ ਹੈ।
ਤੇ then ਆ ਗਿਆ Battle of Nadaur 1690। The battle fought between the Guru Gobind Singh Ji and Mughal Alif Khan. The battle won by Guru Gobind Singh Ji and Raja Bhim Chand left to Guru Gobind Singh Ji after this battle. ਜਿਹੜੀ ਬੈਟਲ ਆਫ ਨਦੌੜ ਹੋਈ ਸੀ 1690 ਦੇ ਵਿੱਚ, ਇਹ ਗੁਰੂ ਗੋਬਿੰਦ ਸਿੰਘ ਜੀ ਦੇ ਵਿਚਾਲੇ ਤੇ ਮੁਗਲ ਸੀ ਜਿਹੜਾ ਮੁਗਲਾਂ ਨੂੰ ਲੀਡ ਕਰ ਰਿਹਾ ਸੀ ਅਲਿਫ ਖਾਨ ਦੇ ਵਿਚਾਲੇ ਹੋਈ। ਤੇ ਇਹ ਬੈਟਲ ਸੀ ਜਿਹੜੀ ਬੈਟਲ ਆਫ ਭੰਗਾਣੀ, ਗੁਰੂ ਗੋਬਿੰਦ ਸਿੰਘ ਜੀ ਜਿਹੜਾ ਹੈਗਾ ਜਿੱਤ ਚੁੱਕੇ ਸੀ, ਠੀਕ ਹੈ। ਤੇ ਇਸ ਬੈਟਲ ਤੋਂ ਬਾਅਦ ਜਿਹੜਾ ਰਾਜਾ ਭੀਮ ਚੰਦ ਪਹਿਲੀ ਉਰੇ ਬੈਟਲ ਆਫ ਭੰਗਾਣੀ ਹਾਰ ਗਿਆ ਸੀਗਾ ਤੇ ਉਰੇ ਗੁਰੂ ਗੋਬਿੰਦ ਸਿੰਘ ਜੀ ਦਾ ਦੋਸਤ ਬਣ ਚੁੱਕਾ ਸੀ ਤੇ ਇੱਥੇ ਦੁਬਾਰਾ ਗੁਰੂ ਗੋਬਿੰਦ ਸਿੰਘ ਜੀ ਨੂੰ ਛੱਡ ਗਿਆ ਸੀਗਾ ਤੇ ਦੁਬਾਰਾ ਫਿਰ ਮੁਗਲਾਂ ਨਾਲ ਰਲ ਗਿਆ ਸੀ, ਠੀਕ ਹੈ। ਇਹ ਤੋਂ ਬਾਅਦ ਜਿਹੜਾ ਰਾਜਾ ਭੀਮ ਚੰਦ ਦਾ ਤਕਰੀਬਨ ਤਕਰੀਬਨ ਹਰੇਕ ਲੜਾਈ ਦੇ ਵਿੱਚ ਮੁਗਲਾਂ ਦਾ ਸਾਥ ਦੇ ਰਿਹਾ ਸੀ ਗੁਰੂ ਗੋਬਿੰਦ ਸਿੰਘ ਜੀ ਦੇ ਵਿਰੁੱਧ। ਹੁਣ ਆਪਾਂ ਪੜ੍ਹਦੇ ਹਾਂ ਜਿਹੜੀਆਂ battle of post Khalsa period 1699, ਮਤਲਬ ਕਿ ਖਾਲਸਾ ਪੰਥ ਦੀ ਸਾਜਨਾ ਤੋਂ ਬਾਅਦ ਤੇ 1708 ਤੱਕ, ਗੁਰੂ ਗੋਬਿੰਦ ਸਿੰਘ ਜੀ ਦੀ ਡੈਥ ਤੱਕ, ਠੀਕ ਹੈ। ਖਾਲਸਾ ਪੰਥ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਜੀ ਦੀ ਡੈਥ ਤੱਕ ਗੁਰੂ ਗੋਬਿੰਦ ਸਿੰਘ ਜੀ ਨੇ ਕਿਹੜੀਆਂ ਕਿਹੜੀਆਂ ਜਿਹੜੀਆਂ ਬੈਟਲਸ ਲੜੀਆਂ। ਫਸਟ ਬੈਟਲ ਆਫ ਅਨੰਦਪੁਰ ਸਾਹਿਬ 1701। ਪਹਿਲਾਂ ਅਨੰਦਪੁਰ ਦੀ ਪਹਿਲੀ ਲੜਾਈ ਹੋਈ ਕਿਹਦੇ ਵਿਚਾਲੇ? ਗੁਰੂ ਗੋਬਿੰਦ ਸਿੰਘ ਜੀ ਤੇ ਮੁਗਲ ਦੇ ਵਿਚਾਲੇ, ਠੀਕ ਹੈ। ਮੁਗਲ ਲੀਡਰ ਉਰੇ ਬਹੁਤ ਸੀ, ਪਰ ਜਿਹੜਾ ਮੇਨ ਉਹਨਾਂ ਨੂੰ ਲੀਡ ਕਰ ਰਿਹਾ ਸੀ ਰਾਜਾ ਭੀਮ ਚੰਦ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜੀ ਅਨੰਦਪੁਰ ਸਾਹਿਬ ਦੀ ਪਹਿਲੀ ਲੜਾਈ ਜਿੱਤ ਲਈ ਸੀ। ਫਿਰ then ਇਹ ਤੋਂ ਬਾਅਦ ਆਇਆ, then ਆ ਗਿਆ ਬੈਟਲ ਆਫ ਨਿਰਮੋਹ 1702, ਠੀਕ ਹੈ। ਇਹ ਕਿਹਦੇ ਕਿਹਦੇ ਵਿਚਾਲੇ ਹੋਈ? ਇਹ ਵੀ ਗੁਰੂ ਗੋਬਿੰਦ ਸਿੰਘ ਜੀ ਵਿਚਾਲੇ ਹੋਈ ਤੇ ਪਹਾੜੀ ਰਾਜੇ ਸੀ, ਮੁਗਲ ਸੀ, ਰਾਜਾ ਭੀਮ ਚੰਦ ਸੀ, ਇਹ ਜਿਹੜੇ ਹੈਗੇ ਇਕੱਠੇ ਸੀ, ਗੁਰੂ ਗੋਬਿੰਦ ਸਿੰਘ ਜੀ ਸੀਗੇ, ਠੀਕ ਹੈ। ਤੇ ਗੁਰੂ ਗੋਬਿੰਦ ਸਿੰਘ ਜੀ ਵੌਨ ਦੀ ਫਸਟ, ਇੱਥੇ ਆਪਣਾ ਇਹ ਗਲਤ ਲਿਖਿਆ ਗਿਆ ਫਸਟ ਬੈਟਲ ਆਫ ਅਨੰਦਪੁਰ ਸਾਹਿਬ, ਪਰ ਜਿਹੜੀ ਹੈਗੀ ਬੈਟਲ ਆਫ ਨਿਰਮੋਹ ਵੀ ਮਤਲਬ ਕਿ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਜਿੱਤ ਲਈ ਸੀਗੀ, ਠੀਕ ਹੈ, 1702 ਦੇ ਵਿੱਚ। ਇਹ ਮੈਂ ਤੁਹਾਨੂੰ ਜਿਹੜਾ PDF correct ਕਰਕੇ ਦੇ ਦੂੰਗਾ। Then ਆ ਗਿਆ Battle of Basohli. Battle of Basohli ਕਦੋਂ ਹੋਈ? ਇਹ ਵੀ 1702 ਦੇ ਵਿੱਚ ਹੋਈ। The Battle of Basohli fought between Guru Gobind Singh Ji and Mughals. ਇੱਥੇ ਵੀ ਮੁਗਲ ਹੋ ਗਏ, ਪਹਾੜੀ ਰਾਜੇ ਹੋ ਗਏ, ਹਿੱਲ ਜਿਹੜੇ ਕਿੰਗ ਸੀਗੇ ਤੇ ਰਾਜਾ ਭੀਮ ਚੰਦ ਹੋ ਗਿਆ, ਠੀਕ ਹੈ। ਰਾਜਾ ਭੀਮ ਚੰਦ ਜਿਹੜਾ ਦੂਜੀ ਲੜਾਈ 'ਚ ਉਹਦਾ ਜਿਹੜਾ ਬੈਟਲ ਆਫ ਨਦੌੜ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਨੂੰ ਛੱਡ ਗਿਆ ਸੀ। Guru Gobind Singh Ji won the first battle of year ਸਾਰਿਆਂ 'ਚ ਇਹ ਵੀ ਮਤਲਬ ਕਿ ਇੱਥੇ ਤੁਸੀਂ ਇਕੱਲੀ ਫਸਟ ਇਹ ਇੰਨੀ ਕੁ ਲਾਈਨ ਕੱਟ ਦਿਓ, ਜਿਹੜੀ ਇੰਨੀ ਕੁ ਲਾਈਨ ਆ ਮਤਲਬ ਕਿ ਇਹ ਗਲਤ ਹੋਈ ਹੋਈ ਆ। Guru Gobind Singh Ji won the Battle of Basohli. ਤੇ ਜਿਹੜੀ ਬਸੌਲੀ ਦੀ ਜਿਹੜੀ ਲੜਾਈ ਸੀ, ਇਹਨੂੰ ਗੁਰੂ ਜਿੱਤਣ ਤੋਂ ਬਾਅਦ ਸਿੱਖਾਂ ਨੇ ਇੱਕ ਏਰੀਆ ਕੈਪਚਰ ਕਰ ਰਿਹਾ ਸੀ। ਏਰੀਆ ਦਾ ਨਾਂ ਕੀ ਆ? ਕਲਮੋਟ। ਇਹ ਕੁਐਸਚਨ ਆਉਂਦਾ ਹੁੰਦਾ, ਠੀਕ ਆ, ਕਿ ਕਲਮੋਟ ਕਿਹੜੀ ਲੜਾਈ ਤੋਂ ਬਾਅਦ ਜਿਹੜਾ ਹੈ ਸਿੱਖਾਂ ਦੁਆਰਾ ਮਤਲਬ ਕਿ ਕੈਪਚਰ ਕੀਤਾ ਗਿਆ? ਤਾਂ Battle of Basohli. Battle of Basohli ਕਦੋਂ ਹੋਈ ਸੀ? 1702 ਦੇ ਵਿੱਚ। ਬਸ ਇੰਨੀ ਕੁ ਜਿਹੜੀ ਸੀਗੀ ਗਲਤੀ ਆ। ਫਸਟ ਬੈਟਲ ਆਫ ਅਨੰਦਪੁਰ ਸਾਹਿਬ, ਇਹ ਇੰਨੀ ਕੁ ਲਾਈਨ ਨੂੰ ਕੱਟ ਦਿਓ ਤੁਸੀਂ ਇੱਥੇ, ਮਤਲਬ ਕਿ ਇੱਥੇ ਜਿਹੜਾ ਹੈਗਾ ਬੈਟਲ ਆਫ ਬਸੌਲੀ ਤੁਸੀਂ ਖੁਦ ਜਿਹੜਾ ਹੈਗਾ ਲਿਖ ਲਿਓ। ਬਾਕੀ ਮੈਂ ਤੁਹਾਨੂੰ PDF correct ਕਰਕੇ ਦੇ ਦੂੰਗਾ ਅਗਰ ਤੁਸੀਂ ਨੋਟਸ ਨਾ ਬਣਾਉਣੇ ਹੋਏ। Then ਆ ਗਈ Second Battle of Anandpur Sahib. Second Battle of Anandpur Sahib ਕਦੋਂ ਹੋਈ? 1704 ਦੇ ਵਿੱਚ, ਜਿਹੜੀ ਕਿ ਬਹੁਤ ਜ਼ਰੂਰੀ ਆ। ਤੇ ਇਸ ਸਮੇਂ ਜਿਹੜਾ ਹੈਗਾ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਵਾ ਦਿੱਤਾ ਗਿਆ ਸੀਗਾ ਤੇ ਹਰੇਕ ਪੇਪਰ 'ਚ ਤਕਰੀਬਨ ਤਕਰੀਬਨ ਇਸ ਬਾਰੇ ਕੁਐਸਚਨ ਬਣਦਾ ਹੀ ਬਣਦਾ। The Second Battle of Anandpur Sahib fought between the Guru Gobind Singh Ji and Mughal leader Wazir Khan. Wazir Khan ਕੌਣ ਸੀ? ਜਿਹੜਾ ਸਰਹੰਦ ਦਾ ਮਤਲਬ ਕਿ ਸੂਬੇਦਾਰ ਸੀ। Mughal siege to the Anandpur Sahib. Anandpur Sahib ਨੂੰ ਜਿਹੜਾ ਹੈਗਾ ਮੁਗਲਾਂ ਨੇ ਘੇਰਾ ਪਾ ਲਿਆ ਸੀ and 40 Sikh left to Guru Gobind Singh Ji. ਜਿਹੜੇ ਆਪਾਂ 40 ਮੁਕਤਿਆਂ ਬਾਰੇ ਗੱਲ ਕਰਦੇ ਹੁੰਦੇ ਨਾ, ਤਾਂ ਕੁਐਸਚਨ ਆਉਂਦਾ ਹੁੰਦਾ ਕਿ 40 ਜਿਹੜੇ ਸਿੱਖ ਸੀ, ਜਿਹੜੇ 40 ਮੁਕਤੇ ਸੀ, ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਹੜੀ ਲੜਾਈ ਵੇਲੇ ਛੱਡਿਆ ਜਾਂ ਕਿਹੜੀ ਲੜਾਈ ਤੋਂ ਬਾਅਦ ਛੱਡਿਆ? ਤਾਂ ਅਨੰਦਪੁਰ ਸਾਹਿਬ ਦੀ ਦੂਜੀ ਲੜਾਈ ਦੇ ਸਮੇਂ ਜਿਹੜਾ ਹੈ ਗੁਰੂ ਗੋਬਿੰਦ ਸਿੰਘ ਜੀ ਨੂੰ 40 ਸਿੱਖ ਛੱਡ ਕੇ ਚਲੇ ਗਏ ਸੀਗੇ। And after this battle and bound and two ਛੋਟੇ ਸਾਹਿਬਜ਼ਾਦੇ separated Baba Fateh Singh and Baba Zorawar Singh from Guru Gobind Singh Ji. ਠੀਕ ਹੈ, ਤੇ ਜਿਹੜੇ ਛੋਟੇ ਸਾਹਿਬਜ਼ਾਦੇ ਸੀਗੇ ਬਾਬਾ ਫਤਿਹ ਸਿੰਘ ਤੇ ਬਾਬਾ ਜ਼ੋਰਾਵਰ ਸਿੰਘ, ਇਹ ਮਤਲਬ ਕਿ ਗੁਰੂ ਗੋਬਿੰਦ ਸਿੰਘ ਜੀ ਤੋਂ ਦੂਜੀ ਜਿਹੜੀ ਸੈਕਿੰਡ ਅਨੰਦਪੁਰ ਦੀ ਬੈਟਲ ਸੀ, ਉਹ ਤੋਂ ਬਾਅਦ ਜਿਹੜਾ ਹੈ ਗੁਰੂ ਗੋਬਿੰਦ ਸਿੰਘ ਜੀ ਤੋਂ ਵਿਛੜ ਗਏ ਸੀਗੇ। Then the Nawab of Sirhind, ਜਿਹੜਾ ਸਰਹੰਦ ਦਾ ਨਵਾਬ ਸੀ ਵਜ਼ੀਰ ਖਾਨ, ਇਹਨੇ ਜਿਹੜਾ ਹੈਗਾ ਛੋਟੇ ਸਾਹਿਬਜ਼ਾਦੇ ਨੂੰ ਬ੍ਰਿਕਡ ਅਲਾਈਵ ਟੂ ਦੀ ਛੋਟੇ ਸਾਹਿਬਜ਼ਾਦੇ, ਮਤਲਬ ਕਿ ਜਿਉਂਦਿਆਂ ਹੀ ਜਿਹੜਾ ਹੈਗਾ ਗੁਰੂ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੇ ਨੂੰ ਉਹਨਾਂ ਨੂੰ ਜਿਹੜਾ ਹੈਗਾ ਨੀਹਾਂ ਦੇ ਵਿੱਚ ਚਿਣਵਾ ਦਿੱਤਾ ਗਿਆ ਸੀ। ਠੀਕ ਹੈ, then ਆ ਗਿਆ ਬੈਟਲ ਆਫ ਚਮਕੌਰ 1704, ਜਿਹਦੀ ਆਪਾਂ ਹੁਣ ਗੱਲ ਕਰਕੇ ਆ ਕਿ ਇਹ ਤੋਂ ਬੈਟਲ ਆਫ ਚਮਕੌਰ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਨੇ 1705 ਦੇ ਵਿੱਚ ਜ਼ਫਰਨਾਮਾ ਲਿਖਿਆ ਔਰੰਗਜ਼ੇਬ ਨੂੰ, ਜਿਹਦਾ ਕੀ ਮਤਲਬ ਸੀ? Declaration of victory. The battle fought between the Guru Gobind Singh Ji and Mughals. ਜਿਹੜੀ ਬੈਟਲ ਆਫ ਚਮਕੌਰ ਸੀ, ਉਹ ਵੀ ਗੁਰੂ ਗੋਬਿੰਦ ਸਿੰਘ ਤੇ ਮੁਗਲ ਦੇ ਵਿਚਾਲੇ ਜਿਹੜੀ ਹੈਗੀ ਲੜੀ ਗਈ। Mughals won the battle. ਜਿਹੜੀ ਚਮਕੌਰ ਦੀ ਬੈਟਲ ਸੀ, ਇਹ ਵੀ ਜਿਹੜਾ ਹੈਗਾ ਇੱਕ ਤਾਂ ਦੇਖੋ ਜਿਹੜੀ ਸੈਕਿੰਡ ਬੈਟਲ ਆਫ ਅਨੰਦਪੁਰ ਸਾਹਿਬ ਤੇ ਬੈਟਲ ਆਫ ਚਮਕੌਰ, ਸਿਰਫ ਇਹ ਦੋ ਬੈਟਲਸ ਨੇ ਜਿਹੜੀਆਂ ਮੁਗਲਾਂ ਨੇ ਜਿੱਤੀਆਂ ਨੇ। ਬਾਕੀ ਸਾਰੀਆਂ ਬੈਟਲਸ, ਅਗਰ ਤੁਹਾਨੂੰ ਡਾਇਰੈਕਟ ਕੁਐਸਚਨ ਆਉਂਦਾ ਕਿ ਕੋਈ ਬੈਟਲ ਜਿਹੜੀ ਗੁਰੂ ਕਿਹੜੇ ਕਿਹੜੇ ਗੁਰੂ ਜਾਂ ਵੀ ਮਤਲਬ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਜੀਵਨ 'ਚ ਕਿਹੜੀ ਬੈਟਲ ਜਿਹੜੀ ਗੁਰੂ ਗੋਬਿੰਦ ਸਿੰਘ ਨੇ ਜਿੱਤੀ, ਤਾਂ ਤੁਸੀਂ ਸਾਰਿਆਂ ਨੂੰ ਜਿਹੜਾ ਹੈਗਾ ਟਿਕ ਕਰ ਸਕਦੇ ਹੋ, ਸਿਰਫ ਬੈਟਲ ਆਫ ਚਮਕੌਰ ਤੇ ਸੈਕਿੰਡ ਬੈਟਲ ਆਫ ਅਨੰਦਪੁਰ ਸਾਹਿਬ ਦੀ ਜਿਹੜੀ ਲੜਾਈ ਨੂੰ ਛੱਡ ਕੇ। Mughals won this battle. In the Battle of Chamkaur, two ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਐਂਡ ਬਾਬਾ ਜੁਝਾਰ ਸਿੰਘ ਡੈਡ। ਤੇ ਇੱਥੇ ਜਿਹੜਾ ਹੈਗਾ ਆਪਣੇ ਵੱਡੇ ਸਾਹਿਬਜ਼ਾਦੇ ਸੀ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ, ਠੀਕ ਹੈ, ਇਹ ਜਿਹੜੇ ਹੈਗੇ ਬੈਟਲ ਆਫ ਚਮਕੌਰ ਦੇ ਵਿੱਚ ਸ਼ਹੀਦ ਹੋ ਗਏ ਸੀਗੇ। ਤੇ ਜਿੱਥੇ ਇਹ ਸ਼ਹੀਦ ਹੋਏ ਸੀ, ਉੱਥੇ ਅੱਜ ਗੁਰਦੁਆਰਾ ਬਣਿਆ ਹੋਇਆ, ਗੁਰਦੁਆਰਾ ਕਤਲਗੜ੍ਹ ਸਾਹਿਬ। ਇਹ ਕਿੱਥੇ ਆ? ਇਹ ਚਮਕੌਰ ਸਾਹਿਬ ਵਿਖੇ ਆ। ਠੀਕ ਹੈ, then ਆ ਗਿਆ Battle of Khidrana. Battle of Khidrana ਕਦੋਂ ਲੜੀ ਗਈ? ਇਹ ਅੱਜ ਖਿਦਰਾਣਾ ਪੁਰਾਣਾ ਨਾਂ ਹੈਗਾ ਮੁਕਤਸਰ ਦਾ, ਠੀਕ ਹੈ, ਜਿੱਥੇ 40 ਮੁਕਤੇ ਸ਼ਹੀਦ ਹੋਏ ਸੀ, ਬੈਟਲ ਆਫ ਖਿਦਰਾਣਾ 1705 ਦੇ ਵਿੱਚ। ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟਿਆ ਕਿ ਜਿਹੜੀਆਂ ਸਾਰੀਆਂ ਬੈਟਲਸ ਨੇ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜੀਆਂ ਜਿੱਤੀਆਂ ਨੇ, ਸਿਰਫ ਸੈਕਿੰਡ ਬੈਟਲ ਆਫ ਅਨੰਦਪੁਰ ਸਾਹਿਬ ਤੇ ਬੈਟਲ ਆਫ ਚਮਕੌਰ ਸਾਹਿਬ 1704 ਆਈ ਨੂੰ ਛੱਡ ਕੇ। ਤੇ ਹੁਣ ਆਪਾਂ ਚਲੋ ਬੈਟਲ ਆਫ ਖਿਦਰਾਣਾ ਬਾਰੇ ਪੜ੍ਹਦੇ ਹਾਂ। It was the last battle of Guru Gobind Singh Ji. It fought between the Guru Gobind Singh Ji and Mughals. ਇਹ ਗੁਰੂ ਗੋਬਿੰਦ ਸਿੰਘ ਜੀ ਦੀ ਆਖਰੀ ਲੜਾਈ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਤੇ ਮੁਗਲ ਦੇ ਵਿਚਾਲੇ ਲੜੀ ਗਈ। Guru Gobind Singh Ji won this battle and ਜਿਹੜੇ ਤੇ ਗੁਰੂ ਗੋਬਿੰਦ ਸਿੰਘ ਜੀ ਜਿਹੜੀ ਬੈਟਲ ਆਫ ਖਿਦਰਾਣਾ ਜਿੱਤ ਗਏ ਸੀ ਤੇ 40 Sikhs rejoined Guru Ji, but they all were dead in this battle. ਜਿਹੜੇ 40 ਸਿੱਖ ਸੀਗੇ, ਉਹ ਜਿਹੜੇ ਹੈਗੇ ਆ ਖਿਦਰਾਣਾ ਦੀ ਲੜਾਈ 'ਚ ਗੁਰੂ ਗੋਬਿੰਦ ਸਿੰਘ ਜੀ ਨਾਲ ਦੁਬਾਰੇ ਜੁੜ ਗਏ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਸਾਥ ਦਿੱਤਾ, ਪਰ ਜਿਹੜੇ ਹੈਗੇ ਉਹ ਸਾਰੇ ਮਤਲਬ ਕਿ 40 ਮੁਕਤੇ ਦੇ, ਆਪਾਂ 40 ਮੁਕਤੇ ਕਹਿੰਦੇ ਨਾ, ਕਿ ਜਿਹੜੇ ਹੈਗੇ ਉਹ ਸ਼ਹੀਦ ਹੋ ਚੁੱਕੇ ਸੀਗੇ।
ਤੇ ਮੁਕਤੇ ਮਤਲਬ ਕਿ ਜਿਹੜਾ ਹੈਗਾ ਮੁਕਤਿਆਂ ਤੋਂ ਹੀ ਨਾਂ ਰੱਖਿਆ ਹੋਇਆ ਹੈਗਾ ਮੁਕਤਸਰ ਖਿਦਰਾਣਾ ਦਾ, ਠੀਕ ਹੈ। Khidrana also known as Shri Muktsar Sahib. ਇਹ ਕੁਐਸਚਨ ਆਉਂਦਾ ਕਿ ਖਿਦਰਾਣਾ ਦਾ ਜਿਹੜਾ ਨਵਾਂ ਨਾਮ ਕੀ ਹੈ ਜਾਂ ਮੁਕਤਸਰ ਸਾਹਿਬ ਦਾ ਪੁਰਾਣਾ ਨਾਮ ਕੀ ਸੀਗਾ, ਠੀਕ ਆ। ਖਿਦਰਾਣਾ ਦੀ ਢਾਬ ਤੁਸੀਂ ਸੁਣਿਆ ਵੀ ਹੋਊਗਾ ਤੇ ਇਹ ਜਿਹੜਾ ਹੈ ਕੁਐਸਚਨ ਬਣਦਾ ਹੁੰਦਾ। ਤੇ ਮਾਈ ਭਾਗੋ ਜੀ ਬਾਰੇ ਕੁਐਸਚਨ ਆਉਂਦਾ ਹੁੰਦਾ ਕਿ ਜਿਹੜੇ ਮਾਈ ਭਾਗੋ ਸੀਗੇ, ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦਾ ਕਿਹੜੀ ਲੜਾਈ ਬੈਟਲ ਵਿੱਚ ਸਾਥ ਦਿੱਤਾ? Mai Bhago ji help to Guru Gobind Singh Ji in the battle of Khidrana, ਠੀਕ ਹੈ। ਜਿਹੜਾ ਮਾਈ ਭਾਗੋ ਜੀ ਨੇ ਜਿਹੜਾ ਹੈਗਾ ਗੁਰੂ ਗੋਬਿੰਦ ਸਿੰਘ ਜੀ ਦਾ ਸਾਥ ਦਿੱਤਾ ਸੀਗਾ ਖਿਦਰਾਣੇ ਦੀ ਲੜਾਈ ਵਿੱਚ। ਤੇ ਜਿਹੜੇ 40 ਸਿੱਖ ਸੀਗੇ ਜਿਹੜੇ ਗੁਰੂ ਗੋਬਿੰਦ ਸਿੰਘ ਨੂੰ ਛੱਡ ਕੇ ਗਏ ਸੀ ਤੇ then ਫਿਰ ਬੈਟਲ ਆਫ ਖਿਦਰਾਣਾ ਦੇ ਸਮੇਂ 1705 ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੂੰ ਜੁਆਇਨ ਕਰ ਲਿਆ ਸੀ, ਉਹਨਾਂ ਦਾ ਲੀਡਰ ਕੌਣ ਸੀ? ਉਹਨਾਂ ਦਾ ਲੀਡਰ ਹੈਗਾ ਸੀ ਮਹਾ ਸਿੰਘ, ਠੀਕ ਹੈ। ਇਹ ਤੁਸੀਂ ਜਿਹੜਾ ਆਪਣਾ ਨੋਟ ਡਾਊਨ ਕਰ ਲਿਓ। Then ਆ ਗਿਆ, ਹੁਣ ਆਪਾਂ ਨੈਕਸਟ ਪੜ੍ਹਦੇ ਹਾਂ। After spending some time in Khidrana, Khidrana ਦੇ ਵਿੱਚ ਕੁਝ ਸਮਾਂ ਜਿਹੜਾ ਹੈ ਗੁਜ਼ਾਰਨ ਤੋਂ ਬਾਅਦ Guru Gobind Singh Ji went to Damdama Sahib, Talwandi Sabo, on the invitation of Dalla, a Brar Sikh, and write a Dasam Granth. ਜਿਹੜਾ ਹੈਗਾ ਗੁਰੂ ਗੋਬਿੰਦ ਸਿੰਘ ਜੀ ਖਿਦਰਾਣਾ ਚਲੇ ਗਏ ਸੀ ਜਦੋਂ, ਠੀਕ ਹੈ, ਖਿਦਰਾਣਾ ਤੋਂ ਮਤਲਬ ਕਿ ਦਮਦਮਾ ਸਾਹਿਬ ਚਲੇ ਗਏ ਸੀ ਤਲਵੰਡੀ ਸਾਬੋ ਵਿਖੇ, ਠੀਕ ਹੈ। ਉੱਥੇ ਗੁਰੂ ਗੋਬਿੰਦ ਸਿੰਘ ਨੇ ਜਿਹੜਾ ਹੈਗਾ ਦਸਮ ਗ੍ਰੰਥ ਲਿਖਿਆ ਤੇ ਕਿਹਦੀ ਇਨਵੀਟੇਸ਼ਨ ਤੇ ਗਏ ਸੀ? ਇੱਕ ਬਰਾੜ ਸਿੱਖ ਸੀ, ਕੀ ਨਾਂ ਸੀ ਉਹਦਾ? ਦੱਲਾ, ਠੀਕ ਹੈ। Then total poets of in the administration of Guru Gobind Singh Ji. Guru Gobind Singh ji ਦੇ ਪ੍ਰਸ਼ਾਸਨ ਦੇ ਵਿੱਚ ਕੁੱਲ ਕਿੰਨੇ ਕਵੀ ਸੀ? ਕੁੱਲ ਹੈਗੇ ਸੀ 52 ਕਵੀ। ਇਹ ਕੁਐਸਚਨ ਬਣਦਾ ਵੀ ਹੋਊ ਤੇ ਤੁਸੀਂ ਪਹਿਲਾਂ ਬਹੁਤ ਜਗ੍ਹਾਵਾਂ ਤੇ ਇਹ ਚੀਜ਼ ਸੁਣੀ ਵੀ ਹੋਊ। ਤੇ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਪਰਸਨਲ ਪੋਇਟ ਸੀਗਾ, ਉਹਦਾ ਕੀ ਨਾਂ ਸੀ? ਉਹਦਾ ਨਾਂ ਸੀ ਭਾਈ ਨੰਦ ਸਿੰਘ ਜੀ। Guru Gobind Singh Ji wrote Kav Rachna in the Brij language. Guru Gobind Singh ji ਨੇ ਜਿਹੜੀ ਕਾਵਿ ਰਚਨਾ ਕਿਹੜੀ ਭਾਸ਼ਾ ਦੇ ਵਿੱਚ ਜਿਹੜੀ ਹੈਗੀ ਲਿਖੀ, ਕਿਹੜੀ ਭਾਸ਼ਾ ਦੇ ਵਿੱਚ ਉਹਦਾ ਵਰਣਨ ਕੀਤਾ, ਰਚਨਾ ਕੀਤੀ? ਤਾਂ ਉਹਦੀ ਰਚਨਾ ਕੀਤੀ ਬ੍ਰਿਜ ਲੈਂਗੁਏਜ ਦੇ ਵਿੱਚ, ਠੀਕ ਹੈ। ਤੁਸੀਂ ਇਸ ਚੀਜ਼ ਨੂੰ ਨੋਟ ਡਾਊਨ ਕਰ ਲਿਓ। Guru Gobind Singh Ji started Ranjit Nagara, ਠੀਕ ਹੈ। ਹੁਣ ਕਈ ਜਿਹੜੇ ਬੱਚੇ ਮਤਲਬ ਕਿ ਜਿਨ੍ਹਾਂ ਨੇ ਤਿਆਰੀ ਜਾਂ ਨਹੀਂ ਕਰੀ ਹੁੰਦੀ ਜਾਂ ਇੰਨੇ ਡਿਟੇਲ 'ਚ ਨਹੀਂ ਕਰੀ ਹੁੰਦੀ, ਉੱਥੇ ਪੁੱਛਿਆ ਹੁੰਦਾ ਰਣਜੀਤ ਨਗਾਰਾ ਕਿਹਦੇ ਦੁਆਰਾ ਸਟਾਰਟ ਕੀਤਾ ਗਿਆ। ਹੁਣ ਉੱਥੇ ਸੋਚ ਲੈਂਦੇ ਆ ਵੀ ਆਪਸ਼ਨ 'ਚ ਮਹਾਰਾਜਾ ਰਣਜੀਤ ਸਿੰਘ ਲਿਖਿਆ ਪਿਆ, ਤਾਂ ਉੱਥੇ ਜਿਹੜਾ ਹੈਗਾ ਮਹਾਰਾਜਾ ਰਣਜੀਤ ਸਿੰਘ 'ਤੇ ਟਿਕ ਕਰਿਆ ਆਉਂਦੇ ਆ, ਠੀਕ ਹੈ। ਤਾਂ ਇਸ ਚੀਜ਼ ਨੂੰ ਤੁਸੀਂ ਆਪਦਾ ਜਿਹੜਾ ਇੰਪੋਰਟੈਂਟ ਮਾਰਕ ਕਰਕੇ ਨੋਟ ਕਰਕੇ ਰੱਖਿਓ। ਇਹ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਸਟਾਰਟ ਕਰਿਆ ਗਿਆ। ਕੀ ਸਟਾਰਟ ਕਰਿਆ ਗਿਆ? ਰਣਜੀਤ ਨਗਾਰਾ, ਠੀਕ ਹੈ। ਹੁਣ ਆਪਾਂ ਪੜ੍ਹਦੇ ਹਾਂ ਗੁਰਦੁਆਰੇ ਬਾਰੇ। ਗੁਰਦੁਆਰਾ ਪਰਿਵਾਰ ਵਿਛੋੜਾ ਰੋਪੜ। ਇਹਦੇ ਬਾਰੇ ਵੈਸੇ ਤਾਂ ਤੁਹਾਨੂੰ ਸਾਰਿਆਂ ਨੂੰ ਜਾਣਕਾਰੀ ਹੋਊ, ਕਿਉਂਕਿ ਹੁਣ ਆਪਾਂ ਸਿੱਖ ਪਰਿਵਾਰ ਤੋਂ ਜਿਹੜਾ ਹੈਗਾ ਪੰਜਾਬ ਤੋਂ ਬਿਲੋਂਗ ਕਰਦੇ ਹਾਂ, ਤਾਂ ਆਪਾਂ ਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਹੋਣਾ ਚਾਹੀਦਾ। After the second battle of Anandpur Sahib, when Guru Gobind Singh Ji left to Anandpur Sahib in 1704, Battle of Shah Tibbi ਵੀ ਕਿਹਾ ਜਾਂਦਾ, ਕਿਉਂਕਿ ਜਿਹੜਾ ਗੁਰਦੁਆਰਾ ਪਰਿਵਾਰ ਵਿਛੋੜਾ ਨਾ, ਉਹ ਬੈਟਲ ਆਫ ਸ਼ਾਹ ਟਿੱਬੀ ਦੇ ਆਧਾਰ 'ਤੇ ਬਣਿਆ ਹੋਇਆ। ਤੇ ਸੈਕੰਡ ਬੈਟਲ ਆਫ ਅਨੰਦਪੁਰ ਸਾਹਿਬ ਤੋਂ ਬਾਅਦ ਜਦੋਂ ਮਤਲਬ ਕਿ ਅਨੰਦਪੁਰ ਸਾਹਿਬ ਨੂੰ ਛੱਡਤਾ ਸੀਗਾ, Guru Gobind Singh Ji separate from their family near the Sarsa river because Mughal attacked on the Sikhs, ਠੀਕ ਹੈ। ਜਿਹੜੀ ਅਨੰਦਪੁਰ ਸਾਹਿਬ ਦੀ ਦੂਜੀ ਲੜਾਈ ਤੋਂ ਬਾਅਦ ਜਦੋਂ ਗੁਰੂ ਗੋਬਿੰਦ ਸਿੰਘ ਜੀ ਆਪਣੇ ਪਰਿਵਾਰ ਤੋਂ ਵਿਛੜ ਗਏ ਸੀ ਸਰਸਾ ਨਦੀ ਦੇ ਵਿੱਚ ਜਦੋਂ ਬਾੜ ਆ ਗਈ ਸੀ, ਠੀਕ ਹੈ। ਤੇ ਕਿਉਂਕਿ ਉੱਥੇ ਜਿਹੜਾ ਹੈਗਾ ਸਰਸਾ ਨਦੀ ਦੇ ਵਿੱਚ ਇੱਕ ਤਾਂ ਬਾੜ ਆ ਗਈ, ਉੱਤੋਂ ਉੱਥੋਂ ਮੁਗਲਜ਼ ਨੇ ਅਟੈਕ ਕਰਤਾ, ਤਾਂ ਉੱਥੇ ਜਿਹੜਾ ਹੈਗਾ ਭਾਈ ਜੀਵਨ ਸਿੰਘ ਤੇ ਭਾਈ ਉਦੇ ਸਿੰਘ ਸੀਗੇ, ਉਹ ਜਿਹੜੇ ਉੱਥੇ ਮਤਲਬ ਕਿ ਸ਼ਹੀਦ ਹੋ ਗਏ ਸੀ ਉਸ ਅਟੈਕ 'ਚ। ਤੇ ਉਸ ਜਿਹੜਾ ਰਿਵਰ ਦੇ ਉੱਤੇ ਹੈ, ਮਤਲਬ ਕਿ ਉੱਥੇ ਪਰਿਵਾਰ ਵਿਛੜ ਗਿਆ ਸੀ ਗੁਰੂ ਗੋਬਿੰਦ ਸਿੰਘ ਜੀ ਤੋਂ, ਤੇ ਉਹ ਉੱਥੇ ਅੱਜ ਦੇ ਟਾਈਮ ਬਣਿਆ ਹੋਇਆ ਗੁਰਦੁਆਰਾ ਪਰਿਵਾਰ ਵਿਛੋੜਾ ਰੋਪੜ ਅਨੰਦਪੁਰ ਸਾਹਿਬ, ਠੀਕ ਹੈ।
ਰੋਪੜ ਰੂਪਨਗਰ ਡਿਸਟ੍ਰਿਕਟ ਦੇ ਵਿੱਚ ਹੈ, ਠੀਕ ਹੈ। ਇਹ ਤੁਸੀਂ ਆਪਣਾ ਨੋਟ ਡਾਊਨ ਕਰ ਲਓ ਕਿ ਇਹ ਕੁਐਸਚਨ ਹੁਣ ਗੁਰੂ ਘਰ 'ਤੇ ਜਾਂ ਮੰਦਰ ਹੋ ਗਏ, ਇਹਨਾਂ ਸਾਰਿਆਂ ਦੇ ਡਾਇਰੈਕਟ ਕੁਐਸਚਨ ਆਉਂਦੇ ਹੁੰਦੇ ਆ ਕਿ ਗੁਰਦੁਆਰਾ ਪਰਿਵਾਰ ਵਿਛੋੜਾ ਕਿੱਥੇ ਆ ਜਾਂ ਕਾਲੀ ਮਾਤਾ ਟੈਂਪਲ ਕਿੱਥੇ ਆ। ਇਹਨਾਂ ਬਾਰੇ ਆਪਾਂ ਨੈਕਸਟ ਸਪੈਸ਼ਲ ਜਿਹੜਾ ਹੈਗਾ ਤੁਹਾਡੀ ਕਲਾਸ ਲੈ ਕੇ ਆਵਾਂਗੇ ਆਪਾਂ, ਕਿਉਂਕਿ ਹੁਣ ਜਿਹੜਾ ਹੈਗਾ ਸੀਕੁਐਂਸ ਚੱਲ ਰਿਹਾ, ਸਾਰਾ ਕੁਛ ਆਪਾਂ ਕੰਪਲੀਟ ਕਰਨਾ। ਭਾਈ ਕਨ੍ਹਈਆ ਜੀ ਬਾਰੇ ਤੁਸੀਂ ਛੋਟੇ ਹੁੰਦਿਆਂ ਤੋਂ ਸੁਣਿਆ ਹੋਊਗਾ। ਭਾਈ ਕਨ੍ਹਈਆ ਜੀ ਕੌਣ ਸੀ? He was related to the life of Guru Gobind Singh Ji. Bhai Kanhaiya ji served water ਇੱਥੇ, ਠੀਕ ਹੈ, served the water in the second battle of Anandpur Sahib. ਤੁਸੀਂ ਸੁਣਿਆ ਹੋਊਗਾ ਕਿ ਭਾਈ ਕਨ੍ਹਈਆ ਜੀ ਕੋਲ ਇੱਕ ਉਹ ਹੁੰਦਾ ਨਾ ਬੈਗ 'ਤੇ ਇੱਕ ਲਮਕਾਈ ਹੁੰਦੀ ਸੀ ਜਿਹਦੇ 'ਚ ਪਾਣੀ ਹੁੰਦਾ ਸੀ, ਉਹਨੂੰ ਕਹਿੰਦੇ ਹੁੰਦੇ ਆ ਮਸ਼ਕ, ਠੀਕ ਆ, ਮਸ਼ਕ। ਉਹਦੇ ਵਿੱਚ ਮਤਲਬ ਕਿ ਪਾਣੀ ਇੱਕ ਤਾਂ ਠੰਡਾ ਰਹਿੰਦਾ, ਉਹ ਕੱਪੜਾ ਹੀ ਇੱਕ ਤਰ੍ਹਾਂ ਦਾ ਚੰਮ ਵਰਗਾ ਕੱਪੜਾ ਹੁੰਦਾ ਉਹ, ਇਸ ਸ਼ਾਇਦ ਮੇ ਵੀ ਚੰਮ ਹੁੰਦੀ ਹੋਵੇ, ਮੈਂ ਕਦੇ ਪ੍ਰੋਪਰ ਦੇਖਿਆ ਨਹੀਂ ਉਸ ਚੀਜ਼ ਨੂੰ, ਅਤੇ ਜੇ ਤੁਹਾਨੂੰ ਪਤਾ ਹੋਊ ਤਾਂ ਤੁਸੀਂ ਕਮੈਂਟ ਜ਼ਰੂਰ ਕਰਿਓ, ਠੀਕ ਹੈ। ਅਤੇ ਉਹਦੇ ਵਿੱਚ ਜਿਹੜਾ ਹੈਗਾ ਪਾਣੀ ਜਿਹੜਾ ਹੈਗਾ ਪਿਆ ਰਹੇ ਸੀਗੇ ਅਤੇ ਉੱਥੇ ਉਹ ਮਤਲਬ ਸੇਵਾ ਇੱਕ ਤਰ੍ਹਾਂ ਦੀ ਉਹ ਸੇਵਾ ਕਰ ਰਹੇ ਸੀ ਉੱਥੇ, ਹੈ ਨਾ, ਪਾਣੀ ਪਿਆ ਕੇ ਬੈਟਲ ਦੇ ਵਿੱਚ ਜਿਹੜੇ ਮਤਲਬ ਕਿ ਕਿਸੇ ਦੇ ਸੱਟ ਲੱਗੀ ਸੀ ਜਾਂ ਸ਼ਹੀਦ ਹੋ ਰਹੇ ਸੀ ਮਤਲਬ ਉਸ ਸਮੇਂ, ਅਤੇ ਜਿਹੜੇ ਜਿਨ੍ਹਾਂ ਨੂੰ ਪਾਣੀ ਦੀ ਪਿਆਸ ਲੱਗੀ ਸੀ, ਉਹ ਸਿੱਖਾਂ ਨੂੰ ਵੀ ਪਾਣੀ ਪਿਆ ਰਹੇ ਸੀਗੇ ਅਤੇ ਜਿਹੜਾ ਹੈਗਾ ਮੁਸਲਮਾਨਾਂ ਨੂੰ ਵੀ, ਜਿਹੜੇ ਉੱਥੇ ਮਤਲਬ ਕਿ ਸੈਨਿਕ ਸ਼ਹੀਦ ਸੱਟ ਲੱਗੀ ਸੀ ਜਿਹੜੇ, ਠੀਕ ਹੈ। ਉੱਥੋਂ ਉਸ ਸਮੇਂ ਭਾਈ ਕਨ੍ਹਈਏ ਦੀ ਸ਼ਿਕਾਇਤ ਲਗਾਈ ਗਈ ਸੀ ਗੁਰੂ ਗੋਬਿੰਦ ਸਿੰਘ ਜੀ ਨੂੰ ਕਿ ਇਹ ਜਿਹੜਾ ਹੈਗਾ ਮੁਸਲਮਾਨਾਂ ਨੂੰ ਵੀ ਮਤਲਬ ਕਿ ਪਾਣੀ ਪਿਆ ਰਹੇ ਨੇ, ਪਰ ਫਿਲਹਾਲ ਕਿ ਇਹ ਬੰਦਾ ਤਾਂ ਆਪਣਾ, ਪਰ ਪਾਣੀ ਉਹੀ ਉਹਨਾਂ ਨੂੰ ਪਿਆ ਰਿਹਾ। ਤਾਂ ਉਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜਾ ਹੈਗਾ ਭਾਈ ਕਨ੍ਹਈਆ ਜੀ ਨੂੰ ਬੁਲਾਇਆ ਸੀਗਾ। ਅਤੇ ਇਹ ਵਾਹਵਾ ਲੰਮੀ ਸਟੋਰੀ ਆ, ਮੈਂ ਤੁਹਾਨੂੰ ਮੋਟੀ ਮੋਟੀ ਦੱਸ ਰਿਹਾ। ਅਤੇ ਫਿਰ ਭਾਈ ਕਨ੍ਹਈਆ ਜੀ ਨੇ ਦੱਸਿਆ ਸੀ ਕਿ ਸੇਵਾ ਹੀ ਕਰਨੀ, ਆਪਾਂ ਮਨੁੱਖਤਾ ਦੀ ਸੇਵਾ ਕਰ ਰਹੇ ਹੈਗੇ, ਠੀਕ ਆ। ਅੱਜ ਦੇ ਨਾਂ 'ਤੇ ਭਾਈ ਕਨ੍ਹਈਆ ਦੇ ਨਾਮ 'ਤੇ ਬਹੁਤ ਜਿਹੜੇ ਹੈਗੇ ਟਰੱਸਟ ਵੀ ਖੁੱਲ੍ਹੇ ਹੋਏ ਆ, ਠੀਕ ਹੈ। ਅਤੇ ਇਹਨਾਂ ਨੂੰ ਕੀ ਨਾਮ ਨਾਲ ਜਾਣਿਆ ਜਾਂਦਾ? ਇਹਨਾਂ ਨੂੰ ਜਾਣਿਆ ਖਤਵਾਰੋ ਬਾਓ ਅਤੇ ਖਾਤ ਵਾਲਾ ਬਾਬਾ ਜਾਂ ਫਿਰ ਖਾਤ ਵਾਲਾ ਬਾਬਾ, ਇਹਨਾਂ ਨੂੰ ਇਸ ਨਾਮ ਨਾਲ ਜਿਹੜਾ ਹੈਗਾ ਜਾਣਿਆ ਜਾਂਦਾ, ਠੀਕ ਹੈ। ਅਤੇ ਫਿਰ ਗੁਰੂ ਗੋਬਿੰਦ ਸਿੰਘ ਇੱਕ ਜਿਹੜਾ ਹੈਗਾ ਹੁਣ ਇਹ ਸਟੈਟਿਕ ਜੀਕੇ ਦਾ ਫੈਕਟ ਹੈ, ਗੁਰੂ ਗੋਬਿੰਦ ਸਿੰਘ ਮਾਰਗ ਅਗਰ ਤੁਸੀਂ ਕਦੇ ਗਏ ਹੋ, ਜਿਹੜਾ ਹੈਗਾ ਇਹ ਅਨੰਦਪੁਰ ਸਾਹਿਬ ਟੂ ਦਮਦਮਾ ਸਾਹਿਬ ਦਾ ਜਿਹੜਾ ਰੋਡ ਹੈ, ਜਿਹੜਾ ਅਨੰਦਪੁਰ ਸਾਹਿਬ ਤੋਂ ਦਮਦਮਾ ਸਾਹਿਬ ਨੂੰ ਕਨੈਕਟ ਕਰਦਾ, ਉਹਨੂੰ ਕਿਹਾ ਜਾਂਦਾ ਗੁਰੂ ਗੋਬਿੰਦ ਸਿੰਘ ਮਾਰਗ। ਉਹ ਜਿਹੜਾ ਹੈਗਾ ਰੋਡ ਦਾ ਨਾਮ ਆ, ਇਹ ਤੁਸੀਂ ਜਿਹੜਾ ਹੈਗਾ ਨੋਟ ਕਰ ਲਿਓ, ਠੀਕ ਹੈ। ਅਤੇ ਬਸ ਜਿਹੜੀ ਅੱਜ ਦੀ ਕਲਾਸ ਸੀ ਇੰਨੀ ਸੀ। ਮੈਨੂੰ ਉਮੀਦ ਹੈ ਜਿਹੜੀ ਹੈਗੀ ਤੁਹਾਨੂੰ ਅੱਜ ਦੀ ਕਲਾਸ ਚੰਗੀ ਲੱਗੀ ਹੋਊਗੀ। ਅਗਰ ਕਲਾਸ ਚੰਗੀ ਲੱਗੀ ਹੈ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਨਾਲ ਹੀ ਨਾਲ ਕਰ ਲਓ ਬੈਲ ਆਈਕਨ ਨੂੰ ਪ੍ਰੈਸ, ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀ ਕਲਾਸਿਸ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਆਪਣਾ ਫੀਡਬੈਕ ਜ਼ਰੂਰ ਦਿਆ ਕਰੋ, ਤਾਂ ਜੋ ਮੈਂ ਤੁਹਾਨੂੰ ਨੈਕਸਟ ਆਉਣ ਵਾਲੀ ਕਲਾਸਿਸ 'ਚ ਹੋਰ ਜਿਹੜੀ ਇੰਪਰੂਵਮੈਂਟ ਲੈ ਕੇ ਆਵਾਂ, ਜਿਹੜਾ ਤੁਹਾਨੂੰ ਕੁਛ ਤੁਸੀਂ ਪੜ੍ਹਨਾ ਚਾਹੁੰਦੇ ਹੋ ਮੈਂ ਉਹ ਚੀਜ਼ਾਂ ਹੋਰ ਐਡ ਅਪ ਕਰਾਂ। ਅਤੇ ਬਾਕੀ ਆਪਣਾ ਜਿਹੜਾ ਚੈਨਲ ਹੈ ਇਸ 'ਤੇ ਹੁਣ ਆਪਾਂ ਪੰਜਾਬ ਜੀਕੇ ਚਲਾ ਰਹੀ ਰੱਖੀ ਹੈ, ਠੀਕ ਹੈ। ਅਤੇ ਆਪਣੀ ਪੋਲਿਟੀ ਹੋ ਗਈ, ਪੋਲਿਟੀ ਆਪਾਂ ਹੁਣ MCQ, ਅੱਜ MCQ series ਜਿਹੜੀ ਹੈਗੀ ਸਟਾਰਟ ਕਰ ਲੈਣੀ ਹੈ। ਟੋਪਿਕ ਵਾਈਜ਼ ਟੋਪਿਕ, ਪਹਿਲਾਂ ਆਪਾਂ ਹਿਸਟੋਰੀਕਲ ਬੈਕਗਰਾਊਂਡ ਪੜ੍ਹਾਂਗੇ, ਫਿਰ ਆਪਾਂ ਉਹਦੇ ਜਿਹੜੇ ਹੈਗੇ ਫੀਚਰਸ ਪੜ੍ਹਾਂਗੇ ਅਤੇ ਕੋਂਸਟੀਟਿਊਸ਼ਨ ਅਸੈਂਬਲੀ ਬਾਰੇ ਪੜ੍ਹਾਂਗੇ। ਮਤਲਬ ਟੋਟਲੀ ਆਪਾਂ ਕਵਰ ਕਰ ਲੈਣਾ। ਆਪਾਂ ਉਹਨਾਂ ਨੂੰ ਇੰਨੀ ਕੁ ਡਿਟੇਲ 'ਚ ਕਰਨਾ, ਅਗਰ ਤੁਸੀਂ ਥਿਊਰੀ ਨਹੀਂ ਵੀ ਕਰੀ ਤਾਂ ਤੁਹਾਨੂੰ ਥਿਊਰੀ ਕਰਨ ਦੀ ਵੀ ਲੋੜ ਨਹੀਂ ਪੈਣੀ, ਠੀਕ ਹੈ। ਆਪਾਂ ਇੱਕ ਇੱਕ MCQ ਨੂੰ ਲਾਈਨ ਬਾਈ ਲਾਈਨ ਕਰਾਂਗੇ। ਪਹਿਲਾਂ ਟੋਪਿਕ ਵੀ ਲਾਈਨ ਬਾਈ ਲਾਈਨ ਕਰਨਾ ਅਤੇ ਉਹ ਜਿਹੜੇ MCQ add ਕਰਨੇ ਆਪਾਂ ਉਹ ਵੀ ਲਾਈਨ ਬਾਈ ਲਾਈਨ ਐਡ ਕਰਨੇ ਆ, ਠੀਕ ਆ।
ਅਤੇ ਤੁਸੀਂ ਜਿਹੜਾ ਹੈਗਾ ਇੱਥੋਂ ਆਪਣੀ ਪੋਲਿਟੀ ਕੰਪਲੀਟ ਕਰ ਸਕਦੇ ਹੋ ਬਿਨਾਂ ਤੁਸੀਂ ਥਿਊਰੀ ਕੰਪਲੀਟ ਕਰੇ। Then ਫਿਰ ਆਪਾਂ ਹੌਲੀ ਹੌਲੀ ਜਿਹੜਾ ਹੈਗਾ ਪੋਲਿਟੀ ਆਪਾਂ ਥਿਊਰੀ 'ਚ ਵੀ ਕੰਪਲੀਟ ਕਰਵਾ ਦਾਂਗੇ। ਫਿਲਹਾਲ ਹੁਣ ਆਪਾਂ Target ਲੈ ਕੇ ਚੱਲ ਰਹੇ ਹਾਂ ਕਿ ਤੁਹਾਡਾ ਜਿਹੜਾ ਜੇਲ੍ਹ ਵਾਰਡਨ ਦਾ ਪੇਪਰ ਆਪਾਂ ਜਿਹੜਾ ਹੈਗਾ ਕਲੀਅਰ ਕਰਵਾਉਣਾ, ਅਤੇ ਜੇਲ੍ਹ ਵਾਰਡਨ ਹੋ ਗਿਆ, ਅਤੇ ਜਿਨ੍ਹਾਂ ਨੇ ਜੇਲ੍ਹ ਵਾਰਡਨ ਨਹੀਂ ਦੇਣਾ, Punjab Police Constable 2026 ਦੇਣਾ, ਆਪਾਂ ਉਹ ਪੇਪਰ ਤੁਹਾਡਾ ਕਲੀਅਰ ਕਰਵਾ ਕੇ ਹਟਾਂਗੇ। ਅਤੇ ਆਪਾਂ ਜਿਹੜਾ ਹੈਗਾ ਬਿਲਕੁਲ ਫ੍ਰੀ ਆਫ ਕੋਸਟ, ਕੁਛ ਬੱਚੇ ਹੁੰਦੇ ਆ ਘਰੋਂ ਜਿਹੜੇ ਥੋੜ੍ਹੇ ਜਿਹੇ ਮਤਲਬ ਕਿ ਫਾਈਨੈਂਸ਼ਲੀ ਸਟਰੋਂਗ ਨਹੀਂ ਹੁੰਦੇ, ਜਿਹੜੇ ਕੋਰਸ ਨਹੀਂ ਪਰਚੇਜ ਕਰ ਸਕਦੇ, ਤਾਂ ਆਪਣੇ ਜਿਹੜਾ ਹੈਗਾ YouTube channel ਤੋਂ ਫ੍ਰੀ ਆਫ ਕੋਸਟ ਪੜ੍ਹ ਸਕਦੇ ਆ। ਅਤੇ ਬਾਕੀ ਮੈਂ ਉਮੀਦ ਕਰਦਾ ਕਿ ਜਿਹੜਾ 2026 ਆ ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.